ਇਹ ਪੰਜਾਬੀ ਤਾਂ ਪਹਿਲਾਂ ਹੀ ਬਦਨਾਮ ਹੈ।
ਬਿਲਕੁਲ।
ਠੀਕ ਹੈ, ਪੰਜਾਬੀਆਂ ਨੂੰ ਤਾਂ ਪਹਿਲਾਂ ਹੀ ਨਹੀਂ ਕੋਈ ਛੱਡਦਾਗਾ।
ਬਿਲਕੁਲ।
ਠੀਕ ਹੈ, ਗੋਰੇ ਤੁਹਾਨੂੰ ਅੱਖਾਂ ਕੱਢਦੇ ਆ ਵੀ ਸਾਡੇ ਮੁਲਕ 'ਚ ਆ ਕੇ ਸਾਡੇ ਮੁਲਕ ਦਾ ਮ- ਇਹਨਾਂ ਨੇ ਮਾਹੌਲ ਖਰਾਬ ਕਰਤਾ, ਗੰਦ ਪਾ।
ਗੰਦ ਪਾਤਾ, ਦੋ ਹਜ਼ਾਰ ਤੀਹ ਤੱਕ ਸੱਠ ਤੋਂ ਅੱਸੀ ਪਰਸੈਂਟ ਲੋਕ ਸੀ ਜਿਹੜੇ ਕੈਨੇਡਾ ਦੇ ਰੋਟੀ ਨੂੰ ਤਰਸਣਗੇ। ਉਹ ਤਾਂ ਐਕਚੁਅਲ ਤਸਵੀਰ ਇਹੀ ਹੈ ਜੀ। ਕਈ ਮਾਂ ਪਿਓ ਦਾ ਹੁਣ ਕਹਿਣਾ ਨਹੀਂ ਚਾਹੀਦਾ ਵੀ ਬੱਚਾ ਬਾਅਦ ਚ ਪਹੁੰਚਦਾ, ਡੰਡਾ ਉਹਦੇ ਪਹਿਲਾਂ ਦੇ ਦਿੰਦੇ, ਪੈਸੇ ਭੇਜ, ਪੈਸੇ ਭੇਜ, ਵਿਆਜ ਲਾਉਣਾ, ਪੈਸੇ ਭੇਜ, ਕਿਸ਼ਤ ਦੇਣੀ ਹੈ, ਪੈਸੇ ਭੇਜ।
ਹੂੰ
ਤੇ ਅੱਸੀ ਪਰਸੈਂਟ ਜਿਹੜੇ ਸਟੂਡੈਂਟ ਵੀਜ਼ੇ ਸਪੈਸ਼ਲੀ ਇੰਡੀਆ ਦੇ, ਉਹ ਡਿਨਾਈ ਕੀਤੇ ਜੀ ਉਹਨਾਂ ਨੇ।
ਹੂੰ
ਕਾਲਜ ਖਾਲੀ ਹੋ ਚੁੱਕੇ ਆ।
ਹੂੰ ਹਾਂ,
ਮਨਜਿੰਦਰ ਸਿੰਘ ਔਲਖ ਹੈ, ਅੰਟੋਰੀਓ ਬੈਰੀ 'ਚ ਫੜਿਆ ਗਿਆ ਜੀ ਤੇ ਉਹਨੂੰ ਚਾਰ ਹਜ਼ਾਰ ਜੁਰਮਾਨਾ ਵੀ ਲੱਗਿਆ।
ਹੂੰ ਹੂੰ ਹੂੰ
ਛੋਟੇ ਬੱਚਿਆਂ ਨੂੰ ਵੀ ਬੁੜਿਆਂ ਦੁਆਰਾ ਸੈਕਸੁਅਲੀ ਅਬਿਊਜ਼ ਕੀਤਾ ਗਿਆ।
ਹੂੰ ਹੂੰ
ਸੋ ਇਹ ਘਟਨਾ ਜਿਹੜੀ ਹੈਗੀ ਹੈ ਜੀ, ਆਪਣੇ ਪੰਜਾਬੀ ਭਾਈਚਾਰੇ ਲਈ ਬਹੁਤ ਮਾੜੀ ਘਟਨਾ ਹੈ ਜੀ।
ਇਹ ਇੱਕ ਘਟਨਾ ਨਹੀਂ ਔਲਖ ਸਾਹਿਬ, ਜਿਵੇਂ ਮ- ਆਮ ਲੋਕ ਦੱਸਦੇ ਆ, ਸਟੂਡੈਂਟ ਦੱਸਦੇ ਆ ਵੀ ਬੱਸਾਂ ਦੇ ਵਿੱਚ ਨੰਬਰ ਬਿਠਾਉ ਫੜਾਉਂਦੇ ਫਿਰਦੇ ਹੁੰਦੇ ਆ ਬੁੜੇ।
ਹਾਂਜੀ, ਕੈਨੇਡਾ 'ਚ ਰੋਜ਼ ਘਟਨਾਵਾਂ ਹੋ ਰਹੀਆਂ, ਗੋਲੀ ਚੱਲ ਰਹੀ ਹੈ, ਐਕਸਟੋਰਸ਼ਨ ਹੋ ਰਹੀ ਹੈ, ਜਿਵੇਂ ਆਪਾਂ ਅੱਗੇ ਗੱਲ ਕਰਕੇ ਹਟੇ ਹਾਂ।
ਹੂੰ
ਕੋਈ ਪਤਾ ਨਹੀਂ ਕਿੱਥੇ ਤੁਹਾਡੀ ਕਿਹਨੇ ਗੋਲੀ ਮਾਰ ਦੇਣੀ ਹੈ, ਕੀ ਕੋਈ ਪਤਾ ਨਹੀਂ ਤੁਸੀਂ ਕਿਤੇ ਜਾ ਰਹੇ ਹੋ, ਤੁਹਾਡਾ ਪਰਸ ਖੋਹ ਕੇ ਲੈ ਜਾਣਾ, ਤੁਹਾਡੀਆਂ ਵਾਲੀਆਂ ਖੋਹ ਕੇ ਲੈ ਜਾਣੀਆਂ, ਤੁਹਾਡੀ ਗੱਡੀ ਖੋਹ ਕੇ ਲੈ ਜਾਣੀ ਹੈ। ਕੁਛ ਵੀ ਕਿਸੇ ਟਾਈਮ ਵੀ ਕੁਛ ਵੀ ਹੋ ਸਕਦਾ ਕੈਨੇਡਾ 'ਚ। ਉਵੇਂ ਕੈਨੇਡਾ ਜਿਹੜੇ ਪਹਿਲਾਂ ਅੱਸੀ, ਨੱਬੇ, ਦੋ ਹਜ਼ਾਰ 'ਚ ਗਏ ਸੀ, ਉਹ ਬੰਦਿਆਂ ਨੇ ਕਮਾਈਆਂ ਕੀਤੀਆਂ। ਜੇ ਉਹਨਾਂ ਦੇ ਮੈਂ ਵੀ ਆਉਣਾ, ਸਾਰੇ ਬੰਦੇ ਆਪਦੇ ਘਰਾਂ ਨੂੰ ਵਾਪਸ ਆਏ, ਗਿਣਤੀ ਦੇ ਬੰਦੇ ਭਲਾ ਲਾ ਲਓ, ਪਰ ਜਿਹੜੇ ਬਹੁਤੇ ਬੰਦੇ ਉਹੀ ਘਰ ਤੇ ਗੱਡੀ ਦੇ ਚੱਕਰਾਂ 'ਚ ਉੱਥੇ ਰਹਿ ਗਏ, ਕਿਸ਼ਤਾਂ ਭਰੀ ਜਾਂਦੇ, ਕੰਮ ਤੇ ਜਾਈ ਜਾਂਦੇ, ਤੇ ਸਾਰੀ ਉਮਰ ਕਰੀ ਵੀ ਉਹਨਾਂ ਨੇ ਉਹੀ ਜਾਣਾ ਜੀ।
ਹੂੰ ਲੱਖਾਂ ਦੀ ਗਿਣਤੀ ਦੇ ਵਿੱਚ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ Reverse Migration ਹੋਊਗੀ।
ਜੀ। ਸਕੂਲ ਜਾਂਦੀਆਂ ਕੁੜੀਆਂ ਸੀਗੀਆਂ ਜੀ, ਉਹਨਾਂ ਨੂੰ ਇਹਨੇ ਰਾਹ 'ਚ ਰੋਕਣ ਦੀ, ਦਸ ਬਾਰਾਂ ਕੁੜੀਆਂ ਜਾ ਰਹੀਆਂ, ਉਹਨਾਂ ਨੂੰ ਰਾਹ 'ਚ ਰੋਕਿਆ।
ਹੂੰ ਹੂੰ
ਉਹਨਾਂ ਨੂੰ ਕਹਿੰਦਾ ਤੁਸੀਂ ਡਰੱਗਸ ਕਰੋਗੇ, ਤੁਸੀਂ ਦਾਰੂ ਪੀਓਗੇ, ਮੈਂ ਤੁਹਾਨੂੰ ਦਾਰੂ ਪਿਆਉਣਾ, ਮੈਂ ਤੁਹਾਨੂੰ ਨਸ਼ਾ ਕਰਾਉਣਾ, ਹਨਾ।
ਹੂੰ ਹੂੰ ਹੂੰ
ਉਹਨਾਂ ਨੇ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਕੈਨੇਡਾ ਇਸ ਟਾਈਮ ਕ੍ਰੈਸ਼ ਹੋ ਚੁੱਕਿਆ, ਕੈਨੇਡਾ ਡੈੱਡ ਹੋ ਚੁੱਕਿਆ। ਨੀਲਮ ਗਰੇਵਾਲ ਹੈ ਜੀ ਇੱਕ ਲੇਡੀ ਤਰਵੰਜਾ ਸਾਲ ਦੀ, ਦਲਗੀਰ ਤੂਰ ਹੈ ਛੱਤੀ ਸਾਲ ਦਾ ਜੀ, ਰਣਜੋਤ ਸਿੰਘ ਹੈ ਅਠੱਤੀ ਸਾਲ ਦਾ, ਮਨਪ੍ਰੀਤ ਪੰਧੇਰ ਹੈ ਜੀ ਇਕਤਾਲੀ ਸਾਲ ਦਾ, ਸੰਦੀਪ ਸਿੰਘ ਹੈ ਬਿਆਲੀ ਸਾਲ ਦਾ, ਸੁਖਰਾਜ ਸਿੰਘ ਬਰਾੜ ਪੰਤਾਲੀ ਸਾਲ ਜੀ, ਜਗਵਿੰਦਰ ਸਿੰਘ ਬਰਾੜ ਹੈਗਾ ਪੰਤਾਲੀ ਸਾਲ ਜੀ, ਪਰਮਪ੍ਰੀਤ ਸਿੰਘ ਬਰਾੜ ਹੈਗਾ ਉੱਨੀ ਸਾਲ, ਸੁਖਦੀਪ ਸਿੰਘ ਧਾਲੀਵਾਲ ਹੈਗਾ ਤੇਤੀ ਸਾਲ, ਕੁਲਵਿੰਦਰ ਬਰਾੜ ਹੈਗਾ ਚਾਲੀ ਸਾਲ ਜੀ, ਕੁਲਜੀਤ ਸਿੱਧੂ ਹੈ ਸਤਾਈ ਸਾਲ, ਜਸਪ੍ਰੀਤ ਸਿੰਘ ਹੈ ਜੀ ਸਤਾਈ ਸਾਲਾਂ ਦਾ, ਬਲਵਿੰਦਰ ਗਰੇਵਾਲ ਹੈ ਉਣੰਜਾ ਸਾਲ ਦਾ ਜੀ।
ਹੂੰ ਹੂੰ ਅੱਛਾ। ਹੂੰ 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 ਹਾਂ ਹੂੰ ਹੂੰ ਹਾਂ ਹੂੰ ਹਾਂ ਹੂੰ
ਇਹ ਬੰਦੇ ਸਾਰੇ ਕੀ ਕਰਦੇ ਸੀ, ਵਿਨੀਪੈਗ ਦੇ ਆਸੇ-ਪਾਸੇ ਨਸ਼ਾ ਵੇਚਣ ਦਾ ਕੰਮ ਕਰਦੇ ਸੀਗੇ।
ਜਿਹੜਾ ਹੈਗਾ ਵਾਇਲੇਸ਼ਨ ਕਰਨ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ, ਕ੍ਰਾਈਮ ਕਰਨ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ ਹੈਗਾ, ਪੁੱਠੇ ਸਿੱਧੇ ਚੀਜ਼ਾਂ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ ਹੈਗਾ।
ਹੂੰ
ਠੀਕ ਹੈ, ਹੁਣ ਦਾਰੂ ਪੀ ਕੇ ਗੱਡੀ ਚਲਾਉਣਾ ਆਮ ਗੱਲ ਆ।
ਜਿਹੜੀਆਂ ਪੁਰਾਣੇ ਟਾਈਮ 'ਚ ਮੂਵੀਜ਼ ਆਉਂਦੀਆਂ ਸੀ ਹਨਾ, ਡਾਂਸਰਾਂ ਨੱਚ ਰਹੀਆਂ ਜਾਂ ਸਟ੍ਰਿਪ ਕਲੱਬ 'ਚ ਕੁੜੀਆਂ ਨੱਚ ਰਹੀਆਂ ਜਾਂ ਕੋਈ ਵੀ ਚੀਜ਼ ਹੈ, ਗੋਰੀਆਂ ਜਾਂ ਫਿਲਮਾਂ 'ਚ ਦਿਖਾਇਆ ਜਾਂਦਾ ਕਿ ਕੋਈ ਵੀ ਮਿਲਿਆ ਜੱਫੀ ਪਾਈ, ਕਿਸੇ ਨੇ ਕਿਸ ਕਰ ਲਈ, ਕਿਸੇ ਨੇ ਹੱਗ ਕਰ ਲਿਆ ਜੀ ਹਨਾ।
ਜੀ ਜੀ ਜੀ। ਹੂੰ।
ਉਹਨਾਂ ਨੂੰ ਇਹ ਲੱਗਦਾ ਵੀ ਉੱਥੋਂ ਦਾ ਜਿਹੜਾ ਮਾਹੌਲ ਹੈ ਨਾ, ਉਹ ਖੁੱਲ੍ਹਾ ਹੀ ਮਾਹੌਲ ਹੈ ਵੀ ਜਿੱਥੇ ਜਿਹੜੀ ਮਰਜ਼ੀ ਕੁੜੀ ਨੂੰ ਰੋਕ ਲਓ, ਜਿਹਨੂੰ ਮਰਜ਼ੀ ਜੱਫੀ ਪਾ ਲਓ, ਜਿਹਨੂੰ ਮਰਜ਼ੀ ਤੁਸੀਂ ਹੱਗ ਕਰ ਲਓ, ਜਿਹਨੂੰ ਮਰਜ਼ੀ ਕਿਸ ਕਰ ਲਓ, ਪਰ ਐਦਾਂ ਦਾ ਐਕਚੁਅਲ ਮਾਹੌਲ ਨਹੀਂ ਹੈ ਜੀ।
ਹਾਂ, ਖੁੱਲ੍ਹਾ ਉਹ। ਹਾਂ, ਖੁੱਲ੍ਹਾ ਹੀ ਆ। ਹਾਂ ਹਾਂ। ਹੂੰ ਹੂੰ। ਹੂੰ।
ਇੱਕ ਜਵਾਰੀ ਸਿੰਘ ਹੈ ਜੀ ਮੁੰਡਾ, ਤੇ ਉਹਦੇ ਤੋਂ ਆਪਣਾ ਚਾਰ ਸੌ ਤਰਵੰਜਾ ਕਿਲੋ ਕੋਕੇਨ ਫੜੀ ਗਈ ਹੈ ਜੀ।
ਹੂੰ। ਹੂੰ।
ਉਹਦੇ 'ਚ ਕੋਈ ਨਵਾਂ ਫਰੈਸ਼ਰ ਬੰਦਾ ਆਪਣਾ, ਜਿਹਨੂੰ ਪੈਸਿਆਂ ਦੀ ਲੋੜ ਹੁੰਦੀ, ਦਸ ਵੀਹ ਹਜ਼ਾਰ ਡਾਲਰ ਪਿੱਛੇ ਕੋਕੇਨ ਭਰ ਕੇ, ਡਰੱਗ ਭਰ ਕੇ ਟਰੱਕ 'ਤੇ ਚੜ੍ਹਾ ਦਿੱਤਾ ਜਾਂਦਾ ਤੇ ਫੜਾ ਦਿੱਤਾ ਜਾਂਦਾ। ਪੁਲਿਸ ਨੂੰ ਸ਼ੱਕ ਹੋਇਆ ਕਿਉਂਕਿ ਇੱਕ ਤੋਂ ਵੱਧ ਇੰਸੀਡੈਂਟ ਹੋ ਚੁੱਕੇ ਸੀ। ਪੁਲਿਸ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਸਖਤੀ ਨਾਲ ਪੁੱਛਿਆ ਤੇ ਉਹ ਜਵਾਕ ਸੀਗੇ ਇੱਕੀ ਬਾਈ ਸਾਲ ਦੇ ਹਨਾ, ਤੇ ਉਹਨਾਂ ਨੇ ਜ਼ਿਆਦਾ ਜੁਰਮ ਕਬੂਲ ਕਰ ਲਿਆ ਜੀ। ਤੇ ਉਹਨਾਂ ਨੇ ਦੱਸਿਆ ਵੀ ਇਹ ਕੰਮ ਅਸੀਂ ਲੰਮੇ ਸਮੇਂ ਤੋਂ ਕਰ ਰਹੇ ਹਾਂ।
ਹੂੰ। ਕਿਸੇ ਨੂੰ ਨਹੀਂ ਬਖਸ਼ਦੇ, ਨਾ ਉਹ ਛੋਟੀ ਜਵਾਕੜੀ ਦੇਖਦੇ ਆ, ਨਾ ਛੋਟਾ ਜਵਾਕ ਦੇਖਦੇ ਆ, ਨਾ ਯੰਗ ਕੁੜੀ ਦੇਖਦੇ ਆ, ਵੀ ਮਾੜੀ ਤੋਂ ਮਾੜੀ ਹਰਕਤ, ਠੀਕ ਹੈ, ਚੌਰਿਆਂ ਵੱਲੋਂ ਕੀਤੀ ਜਾ ਰਹੀ ਹੈ।
ਹੂੰ। ਜੇ ਆਪਾਂ ਮਹੀਨੇ ਦੀ ਗੱਲ ਕਰੀਏ ਨਾ, ਹਰੇਕ ਹਫ਼ਤੇ ਦੀ ਗੱਲ ਕਰੀਏ, ਇੱਕ ਤੋਂ ਦੋ ਨਿਊਜ਼ ਆਉਂਦੀਆਂ ਜਿਹ 'ਚ ਆਪਣੇ ਪੰਜਾਬੀ ਟਰੱਕ ਡਰਾਈਵਰ ਸਪੈਸ਼ਲੀ ਗੱਲ ਕਰਾਂ, ਉਹ ਫੜੇ ਜਾ ਰਹੇ ਆ ਨਸ਼ਾ ਤਸਕਰੀ ਤੋਂ।
ਹੂੰ। ਹੂੰ। ਹੂੰ।
ਵਧੀਆ ਮਾਲ ਗਿਣਿਆ ਜਾਂਦਾ ਸੀਗਾ ਮਿਲਵੁੱਡ ਟਾਊਨ ਸੈਂਟਰ ਵਾਲਾ, ਉੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ ਸੀ, ਵਧੀਆ ਸਟੋਰਸ ਹੁੰਦੇ ਸੀ।
ਹੂੰ। ਹੂੰ। ਹੂੰ।
ਆਪਣੇ ਬੁੜੇ ਜਾ ਕੇ ਉੱਥੇ ਬਹਿਣ ਲੱਗ ਗਏ ਜੀ।
ਹੂੰ।
ਉੱਥੇ ਸ਼ਾਮ ਨੂੰ ਉਹਨਾਂ ਨੇ ਸੈਰ ਕਰਨੀ, ਜਿਹੜੀ ਕੁੜੀ ਗੋਰੀ ਕੋਈ ਲੰਘੀ, ਤੁਸੀਂ ਇਹ ਲਾ ਲਓ ਵੀ ਐਸ ਡੋਰ ਤੋਂ ਵੜੀ ਪਰਲੇ ਡੋਰ ਤੱਕ ਜਦੋਂ ਤੱਕ ਨਿਕਲਦੀ ਨਹੀਂ, ਉਹਦੀ ਲੱਤਾਂ 'ਤੇ ਨਿਗਾਹ, ਉਹਦੀ ਬਾਂਹ 'ਤੇ ਨਿਗਾਹ ਹਨਾ, ਮਤਲਬ ਉਹਨਾਂ ਨੂੰ ਘੂਰੀ ਜਾਣਾ, ਗੰਦੀ ਨਿਗਾਹ ਨਾਲ ਵੇਖੀ ਜਾਣਾ ਜਾਂ ਉਹਦੇ ਮਗਰ ਤੁਰ ਪੈਣਾ।
ਹੂੰ। ਨਸ਼ਾ ਤਸਕਰੀ ਦੇ ਵਿੱਚ ਵੀ ਪੰਜਾਬੀਆਂ ਦਾ ਜਿਹੜਾ ਹੈਗਾ, ਖਾਸ ਕਰਕੇ ਸਟੂਡੈਂਟ ਆ ਜਾਂ ਹੋਰ ਮੁੰਡੇ ਇਨਵੋਲਵ ਹੋ ਗਏ, ਇਸੇ ਕਰਕੇ ਕੁੜੀਆਂ ਵੀ ਇਨਵੋਲਵ ਹੋ ਗਈਆਂ।
ਕੈਨੇਡਾ ਜਾਣਾ ਜ਼ਰੂਰ ਜਾਓ, ਜਿੱਥੇ ਵੀ ਜਾਣਾ ਜ਼ਰੂਰ ਜਾਓ, ਪਰ ਐਡੇ ਐਡੇ ਵੱਡੇ ਪੰਗੇ ਨਾ ਲਓ, ਛੋਟਾ ਘਰ ਲੈ ਲਓ, ਕਿਰਾਏ 'ਤੇ ਲੈ ਲਓ, ਤਾਂ ਜੋ ਤੁਹਾਨੂੰ ਨਸ਼ੇ ਤਸਕਰੀ ਵਰਗੀਆਂ ਵੱਡੀਆਂ ਘਟਨਾਵਾਂ ਜਾਂ ਤੁਸੀਂ ਲੋਕਾਂ ਦੇ ਹੋਰ ਘਰ ਨਾ ਜਾਣੋ।
ਵਿਨੀਪੈਗ 'ਚ ਵੀ ਇੱਕ ਸ਼ਾਇਦ ਗਰੋਹ ਫੜਿਆ ਗਿਆ ਹੈਗਾ, ਜਿਹੜਾ ਜਿਹਦੇ 'ਚ ਮੈਨੂੰ ਲੱਗਦਾ ਕਾਫੀ ਪੰਜਾਬੀਆਂ ਦਾ ਨਾਂ ਆਇਆ ਤੇ ਸ਼ਾਇਦ ਇੱਕ ਕੁੜੀ ਵੀ ਉਹਦੇ ਵਿੱਚ, ਇਸ ਗਰੋਹ ਦੇ ਵਿੱਚ ਇਨਵੋਲਵ ਹੈ।
ਹਾਂਜੀ, ਮੰਨ ਲਾ ਇੱਕ ਘਰ ਸੀ ਆਪਣੇ, ਫਰਾਡ ਮਾਰਗੇਜ ਕਰਾ ਕੇ, ਜਾਲੀ ਪੇਪਰ ਲਾ ਕੇ ਦੋ ਦੋ ਘਰ ਲੈ ਲਏ, ਤਿੰਨ ਤਿੰਨ ਘਰ ਲੈ ਲਏ ਹਨਾ।
ਹੂੰ। ਹੂੰ।
ਇੱਥੇ ਆ ਕੇ ਸੋਨੇ ਚਾਂਦੀ ਦੀਆਂ ਚੈਨਾਂ ਪਾ ਕੇ, ਵਿਆਹਾਂ ਦੇ ਨੋਟ ਲਾ ਕੇ, ਬੱਲੇ ਬੱਲੇ ਵੀ ਸਾਡੇ ਕੋਲ ਬੜਾ ਪੈਸਾ, ਬੜਾ ਸੈੱਟ ਆ ਕੰਮ, ਕੈਨੇਡਾ ਬੜਾ ਵਧੀਆ।
ਹੂੰ। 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 ਹੂੰ।
ਹੁਣ ਐਕਚੁਅਲੀ ਕੀ ਹੈ ਜੀ, ਕੰਮ ਹੁਣ ਜਮਾਂ ਕ੍ਰੈਸ਼ ਹੋ ਗਿਆ, ਲੋਕਾਂ ਕੋਲੇ ਰੋਟੀ ਖਾਣ ਨੂੰ ਵੀ ਪੈਸਾ ਹੈ ਨਹੀਂਗਾ। ਉਹਨੇ ਦੱਸਿਆ ਜੀ ਮੇਰੇ ਸਿਰ ਤੇ ਕਰਜ਼ਾ ਬਹੁਤ ਹੈ, ਤੇ ਕਰਜ਼ਾ ਲਾਹੁਣ ਲਈ ਸਭ ਤੋਂ ਵਧੀਆ ਤੇ ਸਭ ਤੋਂ ਸੌਖਾ ਸ਼ਾਰਟਕੱਟ ਮੈਨੂੰ ਡਰੱਗ ਦਾ ਹੀ ਲੱਗਿਆ, ਤੇ ਮੈਂ ਡਰੱਗ ਦਾ ਕਾਰੋਬਾਰ ਸ਼ੁਰੂ ਕਰ ਲਿਆ।
ਹੂੰ। ਹਾਂ।
ਪੰਜ ਪੰਜਾਬੀ ਮੁੰਡੇ ਆਪਣੇ ਹੈਗੇ ਪੁਲਿਸ ਨੇ ਕਾਬੂ ਕੀਤੇ ਆ, ਉਹਨਾਂ ਚੋਂ ਇੱਕ ਸਤਾਰਾਂ ਸਾਲ ਦਾ ਜੀ, ਉਹਦਾ ਹਜੇ ਪੁਲਿਸ ਨੇ ਨਾਂ ਨਹੀਂ ਸਾਂਝਾ ਕੀਤਾ, ਤੇ ਬਾਕੀ ਜਿਹੜੇ ਹੈਗੇ ਆ ਜੀ ਚਾਰ, ਉਹਨਾਂ ਦੀ ਉਮਰ ਇੱਕੀ ਤੋਂ ਬਾਈ ਸਾਲ ਆ, ਜਿਨ੍ਹਾਂ ਦੇ ਨਾਮ ਗੁਰਕਿਰਨ ਸਿੰਘ, ਸਹਿਜਪ੍ਰੀਤ ਸੰਧੂ, ਅਪਕਰਨ ਸਿੰਘ ਤੇ ਲਕਸ਼ੇ ਸ਼ਰਮਾ ਹੈ ਜੀ।
ਹੂੰ। ਹੂੰ। ਹਾਂ। ਹੂੰ। ਹੂੰ। ਹੂੰ।
ਸੋ ਇਹ ਕਰਦੇ ਕੀ ਸੀ ਇਹਨਾਂ ਨੇ, ਇਹ ਕੀ ਕਰਦੇ ਸੀ, ਪੁਲਿਸ ਨੂੰ ਫੋਨ ਕਰਦੇ ਸੀ। ਆਮ ਤੌਰ ਤੇ ਆਪਾਂ ਗੱਲ ਕਰਦੇ ਹੁੰਦੇ ਕਿ ਕੈਨੇਡਾ 'ਚ ਰਿਸ਼ਵਤ ਨਹੀਂ ਚੱਲਦੀ ਜਾਂ ਪੁਲਿਸ ਨਹੀਂ ਵਿਕੀ ਜਾਂ ਉੱਥੋਂ ਦੇ ਵੱਡੇ ਅਫਸਰ ਨਹੀਂ ਵਿਕੇ, ਪੈਸਾ ਚੱਲਦਾ ਕੈਨੇਡਾ 'ਚ, ਕਰਪਸ਼ਨ ਉੱਥੇ ਹੈਗੀ ਪਰ ਵੱਡੇ ਲੈਵਲ ਤੇ ਆ।
ਹੂੰ ਹੂੰ
ਜਿਵੇਂ ਐਂ ਥਾਣਾ, ਥਾਣੇ ਦੇ ਸਾਹਮਣੇ ਅਫੀਮ ਪੋਸਤ ਵਿਕ ਰਿਹਾ, ਪੁਲਿਸ ਨੂੰ ਸ਼ਾਇਦ ਪਤਾ, ਸ਼ਰੇਆਮ ਹੀ ਪਤਾ ਆਪਾਂ ਕਹਿ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh. ਅੱਜ ਆਪਣੇ ਨਾਲ ਜੁੜ ਚੁੱਕੇ ਨੇ ਬਾਈ ਗੈਵੀ ਚੌਹਾਨ। ਸਾਡਾ ਅੱਜ ਇਹ ਵੀਡੀਓ ਕਰਨ ਦਾ ਮੇਨ ਮਕਸਦ ਇਹ ਹੈ ਕਿ ਕੈਨੇਡਾ 'ਚ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਹੋ ਰਹੀਆਂ ਘਟਨਾਵਾਂ, ਉਹਨਾਂ ਦੇ ਡਿਸਕਸ਼ਨ ਕੀਤੀ ਜਾਵੇ ਤੇ ਜਿਹੜੀ ਇੱਕ ਛੋਟੀ ਜਿਹੀ ਵਾਰਨਿੰਗ ਤਰ੍ਹਾਂ ਦੀ ਗੱਲ ਕਹੂੰਗਾ ਕਿ ਮੈਂ ਜਿਹੜੇ ਕੈਨੇਡਾ ਨੂੰ ਪਿਆਰ ਕਰਦੇ ਆ, ਕੈਨੇਡਾ ਭਗਤ ਹੈ ਜਾਂ ਕੈਨੇਡਾ ਦੀਆਂ ਭੇਡਾਂ ਕਹਿ ਦਈਏ, ਜਾਂ ਕੈਨੇਡਾ ਬਾਰੇ ਜਿਹੜੇ ਮਾੜਾ ਨਹੀਂ ਸੁਣ ਸਕਦੇ, ਉਹ ਬੰਦੇ ਇਸ ਵੀਡੀਓ ਨੂੰ ਸਕਿੱਪ ਕਰਕੇ ਅੱਗੇ ਜਾ ਸਕਦੇ ਆ। ਉਹਦਾ ਕਾਰਨ ਕੀ ਹੈ ਕਿ ਅਸੀਂ ਲੋਕਾਂ ਸਾਹਮਣੇ ਕੈਨੇਡਾ ਦੀ ਸੱਚਾਈ ਲੈ ਕੇ ਆਉਣ ਲੱਗੇ ਹਾਂ, ਜਿਹੜੀਆਂ ਤੁਸੀਂ ਲੁਕੋ ਕੇ ਰੱਖਦੇ ਹੋ, ਜੋ ਤੁਸੀਂ ਨਹੀਂ ਚਾਹੁੰਦੇ ਕਿ ਬਾਹਰ ਆਉਣ। ਸੋ ਜੇ ਤੁਸੀਂ ਇਸ ਚੈਨਲ ਤੇ ਕੈਨੇਡਾ ਨੂੰ ਪਿਆਰ ਕਰਦੇ ਹੋ ਜਾਂ ਕੈਨੇਡਾ ਨਾਲ ਤੁਹਾਡਾ ਜਿਹੜਾ ਮੋਹ ਤੇ ਉਹ ਹੈ ਜਿਹੜਾ ਉਹ ਪੰਜਾਬ ਨਾਲੋਂ ਜ਼ਿਆਦਾ ਹੈ, ਤਾਂ ਇਹਨੂੰ ਸਕਿੱਪ ਕਰਕੇ ਮੇਰਾ ਭਰਾ ਅਗਲੀ ਵੀਡੀਓ ਤੇ ਚਲੇ ਜਾਓ। ਤੇ ਕਿਉਂਕਿ ਐਂਡ ਫੈਂਡ ਤੁਸੀਂ ਕੀ ਕਰਨਾ, ਤੁਸੀਂ ਕਮੈਂਟਾਂ 'ਚ ਗਾਲਾਂ ਹੀ ਕੱਢਣੀਆਂ ਕਿ ਕੈਨੇਡਾ ਹਜੇ ਵੀ ਚੰਗਾ ਹੈ, ਕੈਨੇਡਾ 'ਚ ਇਹ ਹੈ। ਸੋ ਬਾਈ ਗੈਵੀ ਚੌਹਾਨ ਨੂੰ ਮਿਲਦੇ ਹਾਂ ਤੇ ਬਾਈ ਨਾਲ ਕਰਦੇ ਗੱਲਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਔਲਖ ਸਾਹਿਬ, ਬਹੁਤ ਧੰਨਵਾਦ।
ਠੀਕ ਠਾਕ ਹੋ?
ਹਾਂਜੀ, ਆਲ ਵੈਲ, ਤੁਸੀਂ ਸੁਣਾਓ?
ਆਲ ਗੁੱਡ ਜੀ।
ਪਹਿਲੀ ਗੱਲ ਕਰਨ ਲੱਗਿਆ ਸੀਗਾ ਵੀ ਜਿਹੜੇ ਚੌਰੇ ਬੁੜੇ ਇਕੱਠੇ ਹੋਏ ਆ ਕੈਨੇਡਾ ਦੇ ਵਿੱਚ, ਪੰਜਾਬੀ 'ਚ ਸਿੱਧਾ ਕਹਿ ਲਓ ਵੀ ਇੰਨਾ ਕੁ ਗੰਦ ਪਾ ਰੱਖਿਆ ਉਹਨਾਂ ਨੇ, ਇੰਨਾ ਕੁ ਗੰਦ ਪਾ ਰੱਖਿਆ ਵੀ ਕਿਸੇ ਨੂੰ ਨਹੀਂ ਬਖਸ਼ਦੇ।
ਹਾਂਜੀ ਹਾਂਜੀ,
ਨਾ ਉਹ ਛੋਟੀ ਜਵਾਕੜੀ ਦੇਖਦੇ ਆ, ਨਾ ਛੋਟਾ ਜਵਾਕ ਦੇਖਦੇ ਆ, ਨਾ ਯੰਗ ਕੁੜੀ ਦੇਖਦੇ ਆ, ਵੀ ਮਾੜੀ ਤੋਂ ਮਾੜੀ ਹਰਕਤ, ਠੀਕ ਹੈ, ਚੌਰਿਆਂ ਵੱਲੋਂ ਕੀਤੀ ਜਾ ਰਹੀ ਹੈ।
ਹੂੰ
ਠੀਕ ਹੈ, ਇੱਕ ਇਕਵੰਜਾ ਸਾਲ ਦਾ ਸ਼ਾਇਦ ਜਗਜੀਤ ਸਿੰਘ ਨਾਂ ਦਾ ਇੱਕ ਚੌਰਾ ਜਿਹਨੇ ਬਹੁਤ ਮਾੜੀ ਹਰਕਤ ਕੀਤੀ ਆ ਉੱਥੇ ਕੈਨੇਡਾ ਦੇ ਵਿੱਚ।
ਹੂੰ
ਸ਼ਾਇਦ ਉਹਨਾਂ ਦੇ ਘਰਦਿਆਂ ਨੂੰ ਜੇ ਇਹ ਵੀਡੀਓ ਦੇਖ ਰਹੇ ਹੋਣ ਤਾਂ ਬਹੁਤ ਗੁੱਸਾ ਲੱਗਿਆ ਹੋਊਗਾ, ਪਰ ਜਿਸ ਹਿਸਾਬ ਨਾਲ ਜਿਹੜੇ ਇਹ ਬੰਦੇ ਹੈਗੇ ਆ ਇਸ ਉਮਰ ਦੇ ਵਿੱਚ ਆ ਕੇ ਉਹ ਜਿਹੀਆਂ ਕੋਝੀਆਂ ਤੇ ਗੰਦੀਆਂ ਹਰਕਤਾਂ ਕਰ ਰਹੇ ਆ, ਕਿੱਥੋਂ ਤੱਕ ਇਹ ਜਾਇਜ਼ ਆ ਵੀ ਇਹ ਪੰਜਾਬੀ ਤਾਂ ਪਹਿਲਾਂ ਹੀ ਬਦਨਾਮ ਹੈ।
ਬਿਲਕੁਲ।
ਠੀਕ ਹੈ, ਪੰਜਾਬੀਆਂ ਨੂੰ ਤਾਂ ਪਹਿਲਾਂ ਹੀ ਨਹੀਂ ਕੋਈ ਛੱਡਦਾਗਾ।
ਬਿਲਕੁਲ।
ਠੀਕ ਹੈ, ਗੋਰੇ ਤੁਹਾਨੂੰ ਅੱਖਾਂ ਕੱਢਦੇ ਆ ਵੀ ਸਾਡੇ ਮੁਲਕ 'ਚ ਆ ਕੇ ਸਾਡੇ ਮੁਲਕ ਦਾ ਇਹਨਾਂ ਨੇ ਮਾਹੌਲ ਖਰਾਬ ਕਰਤਾ, ਗੰਦ ਪਾਤਾ।
ਗੰਦ ਪਾਤਾ,
ਹੁਣ ਜੇ ਇਹੋ ਜਿਹੀਆਂ ਘਟਨਾਵਾਂ ਸਾਡੇ ਜਿਹੜੇ ਆਪਾਂ ਸਰਮਾਇਆ ਸਮਝਦੇ ਆ ਬਜ਼ੁਰਗਾਂ ਨੂੰ ਵੀ ਸਾਡੀ ਸੁਸਾਇਟੀ ਦਾ, ਸਾਡੇ ਸਮਾਜ ਦਾ ਸਰਮਾਇਆ, ਜੋ ਸੇਧ ਦੇਣਗੇ ਅਸੀਂ ਉਹਨਾਂ ਦੀ ਸੇਧ ਤੇ ਚੱਲਾਂਗੇ।
ਜੀ,
ਪਰ ਜੇ ਇਹੋ ਜਿਹੀਆਂ ਹਰਕਤਾਂ ਸਾਡੇ ਬਜ਼ੁਰਗ ਉੱਥੇ ਜਾ ਕੇ ਕਰਨ ਲੱਗ ਜਾਣ ਤੇ ਯੰਗਸਟਰ ਆ ਜਿਹੜੇ ਜਾਂ ਹੋਰ ਦੂਜੀ ਪੀੜ੍ਹੀ ਵਾਲੇ ਆ ਜਿਹੜੇ, ਉਹਨਾਂ ਨੂੰ ਵੇਖ-ਵੇਖ ਕੇ ਅੱਗੇ ਤੁਰਦੇ ਆ, ਉਹ ਕੀ ਸਮਝਣਗੇ, ਕੀ ਸੋਚਣਗੇ?
ਬਿਲਕੁਲ ਸਹੀ ਗੱਲ ਹੈ। ਸੋ ਬਈ ਬੇਸਿਕਲੀ ਮੈਂ ਇਸ ਬੰਦੇ ਬਾਰੇ ਗੱਲ ਕਰਾਂ, ਇਕਵੰਜਾ ਸਾਲਾਂ ਦਾ, ਇਹਦਾ ਨਾਮ ਹੈਗਾ ਜਗਜੀਤ ਸਿੰਘ ਕਾਕੂ ਹੈ ਜੀ।
ਹੂੰ।
ਇਹਨੂੰ ਓਨਟਾਰੀਓ 'ਚ ਫੜਿਆ ਪੁਲਿਸ ਨੇ, ਓਨਟਾਰੀਓ ਸਾਰਨੀਆਂ 'ਚ।
ਹੂੰ, ਹੂੰ।
ਸੋ ਇਹ ਕਰਦਾ ਕੀ ਸੀਗਾ ਜੀ, ਜਿਵੇਂ ਕੋਈ ਪੰਦਰਾਂ ਵੀਹ ਸਾਲ ਦਾ ਬੰਦਾ ਕੰਮ ਮੁੰਡਾ ਕਹਿ ਦਈਏ ਆਪਾਂ ਹਰਕਤਾਂ ਕਰਦਾ, ਉਹ ਹਰਕਤਾਂ ਤੇ ਇਹ ਚੌਰਾ ਬੁੜਾ ਚੜਿਆ ਹੋਇਆ ਸੀਗਾ।
ਹੂੰ।
ਕਰਦਾ ਕੀ ਸੀਗਾ, ਜਿਹੜੀਆਂ ਸਕੂਲ ਜਾਂਦੀਆਂ ਕੁੜੀਆਂ ਸੀਗੀਆਂ ਜੀ, ਉਹਨਾਂ ਨੂੰ ਇਹਨੇ ਰਾਹ 'ਚ ਰੋਕਣ ਦੀ, ਦਸ ਬਾਰਾਂ ਕੁੜੀਆਂ ਜਾ ਰਹੀਆਂ, ਉਹਨਾਂ ਨੂੰ ਰਾਹ 'ਚ ਰੋਕਿਆ, ਉਹਨਾਂ ਨੂੰ ਕਹਿੰਦਾ ਤੁਸੀਂ ਡਰੱਗਸ ਕਰੋਗੇ, ਤੁਸੀਂ ਦਾਰੂ ਪੀਓਗੇ, ਮੈਂ ਤੁਹਾਨੂੰ ਦਾਰੂ ਪਿਆਉਣਾ, ਮੈਂ ਤੁਹਾਨੂੰ ਨਸ਼ਾ ਕਰਾਉਣਾ, ਹਨਾ। ਉਹਨਾਂ ਨੇ ਜੱਫੀ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਕੁੜੀਆਂ ਭੱਜ ਗਈਆਂ ਜੀ ਉੱਥੋਂ। ਉਸ ਤੋਂ ਬਾਅਦ ਇਹਨੇ ਕਈ ਕੁੜੀਆਂ ਵੇਖੀਆਂ ਜਿਹੜੀਆਂ ਇਹਨੂੰ ਚੰਗੀਆਂ ਲੱਗੀਆਂ ਪੁਲਿਸ ਦੇ ਅਨੁਸਾਰ, ਉਹਨਾਂ ਮਗਰ ਇਹਨੇ ਗੇੜੇ ਲਾਏ ਜੀ ਚੰਗੀ ਤਰ੍ਹਾਂ, ਜਿਵੇਂ ਆਪਾਂ ਗੇੜੀ ਮਾਰਦੇ ਹਾਂ ਪੰਜਾਬ 'ਚ, ਠੀਕ ਆ। ਉਸ ਤੋਂ ਬਾਅਦ ਇੱਕ ਕੁੜੀ ਨੂੰ ਰੋਕਿਆ ਇਹਨੇ ਜੀ ਸਕੂਲੋਂ ਆਉਂਦੀ ਨੂੰ, ਉਹਨਾਂ ਜੱਫੀ ਪਾ ਕੇ ਫੋਟੋ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਸੋ ਸਾਰੀਆਂ ਜਿਹੜੀਆਂ ਕੰਪਲੇਂਟਾਂ ਫਿਰ ਸਕੂਲ ਕੋਲੇ ਗਈਆਂ, ਸਕੂਲ ਨੇ ਗਾਂਹ ਪੁਲਿਸ ਨੂੰ ਕੰਟੈਕਟ ਕੀਤਾ, ਪੁਲਿਸ ਨੇ ਟਰੈਪ ਲਾਇਆ ਤੇ ਬੁੜੇ ਨੂੰ ਫੜ ਲਿਆ ਜੀ।
ਹੂੰ ਹੂੰ ਹੂੰ।
ਸੋ ਇਦਾਂ ਦੀਆਂ ਜਿਹੜੀਆਂ ਤੁਸੀਂ ਜਿਵੇਂ ਗੱਲ ਕਰਦੇ ਚੌਰੇ ਚੌਰੇ ਬੁੜੇ ਦੀਆਂ ਜਿਹੜੀਆਂ ਹਰਕਤਾਂ ਜੀ, ਉਹਦੇ ਕਰਕੇ ਆਪਣੇ ਪੰਜਾਬੀ ਬਹੁਤ ਬਦਨਾਮ ਹੈ।
ਬਿਲਕੁਲ।
ਆਪਣੇ ਹਮੇਸ਼ਾ ਆਪਾਂ ਆਪਦੇ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਆਪਾਂ ਉਹਨਾਂ ਤੋਂ ਸਿੱਖਦੇ ਆ, ਉਹਨਾਂ ਤੋਂ ਸੇਧ ਲੈਂਦੇ ਆ।
ਹੂੰ।
ਪਰ ਜੇ ਇਦਾਂ ਦੇ ਬੰਦੇ ਆਪਣੇ ਕੰਮ ਕਰਨਗੇ, ਇਦਾਂ ਦੇ ਗਲਤ ਕੰਮ ਕਰਨਗੇ, ਉਹਦੇ ਚ ਆਪਣਾ ਪੰਜਾਬੀ ਭਾਈਚਾਰਾ ਤਾਂ ਪਹਿਲਾਂ ਹੀ ਬਦਨਾਮ ਹੈ, ਉਹ ਹੋਰ ਬਦਨਾਮ ਹੋ ਰਿਹਾ।
ਹੂੰ, ਹੂੰ।
ਇੱਕ ਇਹਦੇ ਚ ਮੈਂ ਗੱਲ ਹੋਰ ਐਡ ਕਰਦਾ, ਇਹਨਾਂ ਹਰਕਤਾਂ ਦੇ ਪਿੱਛੇ ਜਿਹੜਾ ਮੇਨ ਕਾਰਨ ਹੈ ਜਾਂ ਮੇਨ ਜਿਹੜੀਆਂ ਚੀਜ਼ਾਂ ਲੱਗਦੀਆਂ ਨਾ, ਉਹਦਾ ਕਾਰਨ ਕੀ ਸਭ ਤੋਂ ਵੱਡਾ ਜੀ, ਜਿਹੜੀਆਂ ਪੁਰਾਣੇ ਟਾਈਮ 'ਚ ਮੂਵੀਜ਼ ਆਉਂਦੀਆਂ ਸੀ ਹਨਾ, ਡਾਂਸਰਾਂ ਨੱਚ ਰਹੀਆਂ ਜਾਂ ਸਟ੍ਰਿਪ ਕਲੱਬ 'ਚ ਕੁੜੀਆਂ ਨੱਚ ਰਹੀਆਂ ਜਾਂ ਕੋਈ ਵੀ ਚੀਜ਼ ਹੈ, ਗੋਰੀਆਂ ਜਾਂ ਫਿਲਮਾਂ 'ਚ ਦਿਖਾਇਆ ਜਾਂਦਾ ਕਿ ਕੋਈ ਵੀ ਮਿਲਿਆ ਜੱਫੀ ਪਾਈ, ਕਿਸੇ ਨੇ ਕਿਸ ਕਰ ਲਈ, ਕਿਸੇ ਨੇ ਹੱਗ ਕਰ ਲਿਆ ਜੀ, ਹਨਾ।
ਹੂੰ,
ਉਹਨਾਂ ਨੂੰ ਇਹ ਲੱਗਦਾ ਵੀ ਉੱਥੋਂ ਦਾ ਜਿਹੜਾ ਮਾਹੌਲ ਹੈ ਨਾ, ਖੁੱਲਾ ਹੀ ਮਾਹੌਲ ਹੈ ਵੀ ਜਿੱਥੇ ਜਿਹੜੀ ਮਰਜ਼ੀ ਕੁੜੀ ਨੂੰ ਰੋਕ ਲਓ, ਜਿਹਨੂੰ ਮਰਜ਼ੀ ਜੱਫੀ ਪਾ ਲਓ, ਜਿਹਨੂੰ ਮਰਜ਼ੀ ਤੁਸੀਂ ਹੱਗ ਕਰ ਲਓ, ਜਿਹਨੂੰ ਮਰਜ਼ੀ ਕਿਸ ਕਰ ਲਓ, ਪਰ ਐਦਾਂ ਦਾ ਐਕਚੁਅਲ ਮਾਹੌਲ ਨਹੀਂ ਹੈ ਜੀ।
ਹਾਂ, ਖੁੱਲਾ ਨਹੀਂ,
ਉਹ ਵੀ ਬੜੇ ਸੰਸਕਾਰੀ ਬੰਦੇ ਆ, ਉਹ ਵੀ ਆਪਦੇ ਰੀਤੀ ਰਿਵਾਜਾਂ ਨੂੰ ਫੋਲੋ ਕਰਦੇ ਆ ਜਿਵੇਂ ਉਹ ਵੱਡੇ ਹੁੰਦੇ ਆ ਪਰ ਆਪਣੇ ਬੁੜਿਆਂ ਦੇ ਸੋਚ ਮਾੜੀ ਆ, ਉਹਨਾਂ ਦੇ ਦਿਮਾਗ 'ਚ ਜਿਹੜੀ ਹਵਸ ਹੈ ਉਹ ਇਸ ਲੈਵਲ ਤੱਕ ਪਹੁੰਚ ਗਈ ਹੈ ਜੀ ਕਿ ਬੱਚਿਆਂ ਨੂੰ ਰਾਹ 'ਚ ਰੋਕਣਾ, ਬੱਚਿਆਂ ਨੂੰ ਰਾਹ 'ਚ ਤੰਗ ਕਰਨਾ, ਕੁੜੀਆਂ ਨੂੰ ਸਪੈਸ਼ਲੀ ਜੇ ਗੱਲ ਕਰਾਂ ਹਨਾ, ਪਿੱਛੇ ਜੇ ਕੇਸ ਵੀ ਹੋਏ ਜਿੱਥੇ ਛੋਟੇ ਬੱਚਿਆਂ ਨੂੰ ਵੀ ਬੁੜਿਆਂ ਦੁਆਰਾ ਸੈਕਸੁਅਲੀ ਅਬਿਊਜ਼ ਕੀਤਾ ਗਿਆ।
ਜੀ। ਸੋਚ ਮਾੜੀ ਆ, ਹੂੰ
ਸੋ ਇਹ ਘਟਨਾ ਜਿਹੜੀ ਹੈਗੀ ਹੈ ਜੀ, ਆਪਣੇ ਪੰਜਾਬੀ ਭਾਈਚਾਰੇ ਲਈ ਬਹੁਤ ਮਾੜੀ ਘਟਨਾ ਹੈ ਜੀ।
ਇਹ ਇੱਕ ਘਟਨਾ ਨਹੀਂ ਔਲਖ ਸਾਹਿਬ, ਜਿਵੇਂ ਮ- ਆਮ ਲੋਕ ਦੱਸਦੇ ਆ, ਸਟੂਡੈਂਟ ਦੱਸਦੇ ਆ ਵੀ ਬੱਸਾਂ ਦੇ ਵਿੱਚ ਨੰਬਰ ਬਿਠਾਉ ਫੜਾਉਂਦੇ ਫਿਰਦੇ ਹੁੰਦੇ ਆ ਬੁੜੇ, ਠੀਕ ਹੈ, ਜਾਂ ਇਹ ਤੁਰੇ ਫਿਰਦੇ ਕਹਿੰਦੇ ਵੀ ਸਾਡੇ ਕੋਲੇ ਘਰ ਖਾਲੀ ਹੈ, ਆ ਜਾਓ ਤੁਸੀਂ ਰਹਿ ਲਓ, ਵੀ ਰੈਂਟ ਨਾ ਦਿਓ।
ਹਾਂਜੀ ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ ਜੀ।
ਵੀ ਜਦੋਂ ਸ਼ਰਮ ਦੀਆਂ ਹੱਦਾਂ ਮੈਨੂੰ ਲੱਗਦਾ ਵੀ ਜਮਾਂ ਪਾਰ ਕਰਤੀਆਂ ਬੁੜਿਆਂ ਨੇ।
ਮੈਂ ਤੁਹਾਨੂੰ ਨਾ ਇਹ 'ਚ ਗੱਲ ਐਡ ਕਰਦਾ, ਜਦੋਂ ਮੈਂ ਕੈਨੇਡਾ ਰਹਿੰਦਾ ਹੁੰਦਾ ਸੀ, ਸਾਡੇ ਐਡਮਿੰਟਨ 'ਚ ਨਾ ਜੀ,
ਹੂੰ। ਇਹਨਾਂ ਤਾਂ ਯਾਰ ਯੰਗ ਬੰਦੇ ਨਹੀਂ ਕਰਦੇ ਗੇ, ਜਿਨ੍ਹਾਂ ਦਾ ਟਾਈਮ ਆ, ਜਿਨ੍ਹਾਂ ਦੀ ਜਵਾਨੀ ਆ, ਉਹ ਉਹ ਜਿਹਾ ਉਹ ਵੀ ਸੋਚਦੇ ਆ ਆਲਾ ਦੁਆਲਾ ਵੇਖ ਕੇ।
ਬਾਈ ਉਹ ਬੱਚੇ ਮਿਹਨਤ ਕਰਨਗੇ, ਪੜ੍ਹਾਈ ਕਰਨਗੇ ਜਾਂ ਆਪਦੇ ਕੰਮਾਂ 'ਚ ਬਿਜ਼ੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਇਹ ਬਜ਼ੁਰਗ ਉੱਥੋਂ ਵਿਹਲੇ ਗਏ, ਇੱਥੋਂ ਵਿਹਲੇ ਗਏ, ਉੱਥੇ ਵੀ ਵਿਹਲੇ ਆ ਇਹ।
ਹੂੰ ਹੂੰ
ਇਹ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਗਿਣਤੀ ਸੌ 'ਚੋਂ ਪੰਜਾਹ ਪਰਸੈਂਟ ਚੰਗੇ, ਸੌ 'ਚੋਂ ਜਿਹੜੇ ਪੰਜਾਹ ਪਰਸੈਂਟ ਉਹ ਮਾੜੇ।
ਹਾਂ ਹੂੰ
ਮੈਂ ਤੁਹਾਨੂੰ ਗੱਲ ਸੁਣਾਉਣਾ, ਐਡਮਿੰਟਨ ਆਪਣੇ ਸਾਊਥ ਸਾਈਡ 'ਤੇ ਮਾਲ ਹੈ ਜੀ ਇੱਕ, ਤੇ ਉੱਥੇ ਤੁਸੀਂ ਇਹ ਲਾ ਲਓ ਵੀ ਉਹ ਮਾਲ ਜਦੋਂ ਮੈਂ ਦੋ ਹਜ਼ਾਰ ਨੌ 'ਚ ਗਿਆ, ਸਭ ਤੋਂ ਵਧੀਆ ਮਾਲ ਗਿਣਿਆ ਜਾਂਦਾ ਸੀਗਾ, ਮਿਲਵੁੱਡ ਟਾਊਨ ਸੈਂਟਰ ਵਾਲਾ।
ਹੂੰ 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 ਹੂੰ
ਉੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ ਸੀ, ਵਧੀਆ ਸਟੋਰਸ ਹੁੰਦੇ ਸੀ। ਆਪਣੇ ਬੁੜੇ ਜਾ ਕੇ ਉੱਥੇ ਬਹਿਣ ਲੱਗ ਗਏ ਜੀ।
ਹੂੰ
ਉੱਥੇ ਸ਼ਾਮ ਨੂੰ ਉਹਨਾਂ ਨੇ ਸੈਰ ਕਰਨੀ, ਜਿਹੜੀ ਕੁੜੀ ਗੋਰੀ ਕੋਈ ਲੰਘੀ, ਤੁਸੀਂ ਇਹ ਲਾ ਲਓ ਵੀ ਐਸ ਡੋਰ ਤੋਂ ਵੜੀ, ਪਰਲੇ ਡੋਰ ਤੱਕ ਜਦੋਂ ਤੱਕ ਨਿਕਲਦੀ ਨਹੀਂ, ਉਹਦੀ ਲੱਤਾਂ 'ਤੇ ਨਿਗਾਹ, ਉਹਦੀ ਬਾਂਹ 'ਤੇ ਨਿਗਾਹ, ਹਨਾ, ਮਤਲਬ ਉਹਨਾਂ ਨੂੰ ਘੂਰੀ ਜਾਣਾ, ਗੰਦੀ ਨਿਗਾਹ ਨਾਲ ਵੇਖੀ ਜਾਣਾ ਜਾਂ ਉਹਦੇ ਮਗਰ ਤੁਰ ਪੈਣਾ।
ਹੂੰ
ਅਖੀਰ ਹੌਲੀ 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 ਸਿਆਣੀਆਂ ਬੁੜੀਆਂ, ਸਿਆਣੀਆਂ ਕੁੜੀਆਂ, ਮਾਵਾਂ ਭੈਣਾਂ ਉੱਥੇ ਸ਼ਾਪਿੰਗ ਕਰਨੋਂ ਹਟ ਗਈਆਂ। ਉਹ ਮਾਲ ਅੱਜ ਦੇ ਟਾਈਮ ਡੁੱਬਣ ਦੇ ਕਿਨਾਰੇ ਆ, ਸਿਰਫ ਆਪਣੇ ਬੁੜਿਆਂ ਦੀ ਵਜ੍ਹਾ ਕਰਕੇ।
ਹੂੰ ਬਿਲਕੁਲ। ਦੇਖੋ, ਇਹ ਬਹੁਤ ਮਾੜੀ ਅਲਾਮਤ ਆ ਇੱਕ। ਪੰਜਾਬੀ, ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ, ਪਹਿਲਾਂ ਹੀ ਬਹੁਤ ਬਦਨਾਮ ਹੋ ਚੁੱਕੇ ਆ। ਜੇ ਜਿਹੜੇ ਸਾਡੇ ਸੁਸਾਇਟੀ ਦਾ ਜਿਹੜਾ ਸਰਮਾਇਆ, ਠੀਕ ਹੈ, ਜੇ ਉਹ ਇਹੋ ਜਿਹੀਆਂ ਹਰਕਤਾਂ ਕਰਨਗੇ ਤਾਂ ਵਾਕਿਆ ਹੀ ਜਿਹੜਾ ਸਾਡਾ ਹੋਰ ਨਾਂ ਪੰਜਾਬੀਆਂ ਦਾ ਬਦਨਾਮ ਹੋਊਗਾ। ਤੇ ਔਲਖ ਸਾਹਿਬ, ਜਿਵੇਂ ਅ, ਜੋ ਮਾਹੌਲ ਆ ਹੁਣ ਅੱਜ ਦੇ ਟਾਈਮ 'ਚ ਵੀ ਲੋਕ ਅੱਕ ਗਏ, ਥੱਕ ਗਏ।
ਹਾਂਜੀ। ਹੂੰ
ਹੁਣ ਜਿਹੜੇ ਲੋਕ ਅੱਕ ਗਏ, ਥੱਕ ਗਏ, ਜਿਨ੍ਹਾਂ ਨੇ ਸਿਸਟਮ ਉੱਥੋਂ ਦੇਖ ਲਿਆ, ਚੰਗੀ ਤਰ੍ਹਾਂ ਸਮਝ ਲਿਆ, ਉਹਨਾਂ ਲੋਕਾਂ ਨੇ ਆਪਦਾ ਪੈਕਅਪ ਕਰਕੇ ਕਿ ਪੈਕਅਪ ਕਰਨਾ ਸ਼ੁਰੂ ਕਰਤਾ ਤੇ ਵਾਪਸ ਆਪਦੇ ਵਤਨ ਪਰਤ ਆਏ।
ਹੂੰ ਹੂੰ ਹਾਂਜੀ।
ਲੱਖਾਂ ਦੀ ਗਿਣਤੀ ਦੇ ਵਿੱਚ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ Reverse Migration ਹੋਊਗੀ।
ਅੱ- ਜੀ।
ਕੀ ਤੁਹਾਨੂੰ ਲੱਗਦਾ ਵੀ ਜਿਹੜੇ ਬੰਦਿਆਂ ਨੇ ਇਹ ਸਟੈਪ ਲੈ ਲਿਆ ਵੀ ਉਹ ਭਵਿੱਖ ਦੇ ਵਿੱਚ ਆਪਦੇ ਆਪ ਨੂੰ ਚੰਗਾ ਮਹਿਸੂਸ ਕਰਨਗੇ ਵੀ ਅਸੀਂ ਸਹੀ ਟਾਈਮ ਤੇ ਸਹੀ ਸਟੈਪ ਲੈ ਲਿਆ?
ਮੈਂ ਤੁਹਾਡੀ ਇਹ 'ਚ ਗੱਲ 'ਚ ਨਾ ਇੱਕ ਗੱਲ ਐਡ ਕਰਦਾ। ਹੁਣ ਸਪੈਸ਼ਲੀ ਮੈਨੂੰ ਦੋ ਤਿੰਨ ਸਾਲ ਹੋ ਗਏ Reverse Migration ਦੇ ਕੰਮ ਕਰਦੇ ਨੂੰ, ਹਨਾ।
ਹੂੰ
ਰੋਜ਼ ਦੇ ਇੱਕ ਦੋ ਫੋਨ ਕਾਲ ਅੱਜ ਵੀ ਆਉਂਦੇ ਆ, ਅੱਜ ਵੀ ਭੈਣ ਭਰਾ ਪੁੱਛਦੇ ਆ ਪੰਜਾਬ ਆ ਕੇ ਕੀ ਕੰਮ ਕਰ ਸਕਦੇ ਆ, ਪੰਜਾਬ ਕਿਵੇਂ ਚੱਲੂਗਾ, ਹਨਾ।
ਹੂੰ
ਸੇ ਉਹਦੇ 'ਚ ਮੈਂ ਇੱਕ ਗੱਲ ਐਡ ਕਰਦਾ, ਇੱਕ ਲੱਖ ਚੌਦਾਂ ਹਜ਼ਾਰ ਬੰਦਾ ਜਿਹੜਾ ਪਿਛਲਾ ਕੈਨੇਡਾ 'ਚ ਹੈਗਾ, ਪਿਛਲੇ ਨੌ ਮਹੀਨੇ 'ਚ ਉਹਨਾਂ ਨੇ ਕੈਨੇਡਾ ਛੱਡਿਆ, ਹਨਾ।
ਜੀ। ਹੂੰ।
ਸੋ ਉੱਨੀ ਸੌ ਇਕਹੱਤਰ ਤੋਂ ਬਾਅਦ ਛੱਡ ਕੇ ਜਾਣ ਵਾਲਿਆਂ ਦੀ ਜਿਹੜੀ ਗਿਣਤੀ ਸੀਗੀ, ਆਉਣ ਵਾਲਿਆਂ ਨਾਲੋਂ ਵੱਧ ਦਰਜ ਕੀਤੀ ਗਈ ਹੈ ਜੀ, ਠੀਕ ਹੈ, ਕਿਉਂਕਿ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਐਕਚੁਅਲ ਕੈਨੇਡਾ ਦੀ ਸੱਚਾਈ ਕੀ ਹੈ, ਠੀਕ ਹੈ।
ਹੂੰ ਸੱਚਾਈ ਕੀ ਹੈ।
ਹੁਣ ਇਹਦੇ 'ਚ ਮੈਂ ਇੱਕ ਗੱਲ ਹੁਣੇ ਹੀ ਐਡ ਕਰ ਦਿਆਂ, ਕਿਉਂਕਿ ਥੱਲੇ ਕਮੈਂਟ ਆਉਣੇ ਆ, ਇੱਕ ਲੱਖ ਚੌਦਾਂ ਹਜ਼ਾਰ ਪੰਜਾਬੀ ਨਹੀਂ ਵਾਪਸ ਆਇਆ, ਹਨਾ।
ਹੂੰ
ਮੈਂ ਇੱਥੇ ਇੱਕ ਲੱਖ ਚੌਦਾਂ ਹਜ਼ਾਰ ਪੰਜਾਬੀ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਲੱਖ ਚੌਦਾਂ ਹਜ਼ਾਰ ਬੰਦੇ ਦੀ ਗੱਲ ਕਰ ਰਿਹਾ, ਜਿਹੜੇ ਮਤਲਬ ਵੱਖ-ਵੱਖ ਦੇਸ਼ਾਂ ਚੋਂ ਆਏ ਸੀ ਕੈਨੇਡਾ, ਵੱਖ-ਵੱਖ ਮੁਲਕਾਂ ਚੋਂ ਆਏ ਸੀ, ਉਹ ਆਪਦੇ ਵਤਨ ਪਰਤ ਗਏ।
ਬੰਦਿਆਂ ਦੀ ਗੱਲ ਕਰ ਰਹੇ ਹਾਂ, ਬਿਲਕੁਲ ਬਿਲਕੁਲ। ਜੀ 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 ਜੀ
ਗਵਰਨਮੈਂਟ ਨੇ ਹਜੇ ਕੋਈ ਅਫੀਸ਼ੀਅਲੀ ਨੰਬਰ ਅਨਾਉਂਸ ਨਹੀਂ ਕੀਤਾ ਵੀ ਪੰਜਾਬੀ ਕਿੰਨੇ ਗਏ, ਗੋਰੇ ਕਿੰਨੇ ਗਏ, ਕਾਲੇ ਕਿੰਨੇ ਗਏ, ਕਿਹੜੀ ਕੰਟਰੀ 'ਚ ਕਿੰਨੇ ਬੰਦੇ ਗਏ।
ਜੀ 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 ਜੀ
ਸਿਰਫ ਉਹਨਾਂ ਨੇ ਇੱਕ ਨੰਬਰ ਦੱਸਿਆ ਵੀ ਉੱਨੀ ਸੌ ਇਕਹੱਤਰ ਤੋਂ ਬਾਅਦ ਇੱਕ ਲੱਖ ਚੌਦਾਂ ਹਜ਼ਾਰ ਬੰਦਾ ਕੈਨੇਡਾ ਛੱਡ ਚੁੱਕਿਆ।
ਹੂੰ
ਤੇ ਜਿਹੜੇ ਪਿਛਲੇ ਦਿਨਾਂ ਦੇ ਨੰਬਰ ਦੀ ਗੱਲ ਕਰਾਂ, ਨੰਬਰ ਬਹੁਤ ਘੱਟ ਹੈ ਕੰਪੈਰੀਟਿਵਲੀ ਆਉਣ ਵਾਲਿਆਂ ਦਾ।
ਹੂੰ
ਤੇ ਅੱਸੀ ਪਰਸੈਂਟ ਜਿਹੜੇ ਸਟੂਡੈਂਟ ਵੀਜ਼ੇ ਸਪੈਸ਼ਲੀ ਇੰਡੀਆ ਦੇ, ਉਹ ਡਿਨਾਈ ਕੀਤੇ ਜੀ ਉਹਨਾਂ ਨੇ।
ਹੂੰ
ਕਾਲਜ ਖਾਲੀ ਹੋ ਚੁੱਕੇ ਆ। ਨੋ ਡਾਊਟ ਕਾਲਜ ਵਾਲੀ ਸਟ੍ਰਾਈਕ ਤੇ ਸਟੂਡੈਂਟ ਹੈ ਨਹੀਂ, ਉਹ ਗਵਰਨਮੈਂਟ ਉਹਦੇ ਨਾਲ ਕਿਸੇ ਨਾ ਕਿਸੇ ਹਿਸਾਬ ਨਾਲ ਡੀਲ ਕਰ ਲੂਗੀ ਜਾਂ ਉੱਥੋਂ ਦੇ ਬੱਚਿਆਂ ਦਾ ਕੋਈ ਸਿਸਟਮ ਬਣੂਗਾ ਜੋ ਗਵਰਨਮੈਂਟ ਦੇ ਪਲਾਨ ਆ ਅਕੋਰਡਿੰਗ ਅੱਗੇ, ਹਨਾ। ਪਰ ਮੇਨ ਚੀਜ਼ ਇਹ ਹੈ ਜੀ, ਫੋਕਸ ਜਿਹੜਾ ਹੈਗਾ ਕੈਨੇਡਾ ਜਾਂ ਕੈਨੇਡਾ ਦੀ ਐਕਚੁਅਲ ਜਿਹੜੀ ਤਸਵੀਰ ਹੈ, ਉਹ ਲੋਕਾਂ ਨੂੰ ਸਮਝ ਆ ਚੁੱਕੀ ਹੈ।
ਹੂੰ
ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਕੈਨੇਡਾ ਇਸ ਟਾਈਮ ਕ੍ਰੈਸ਼ ਹੋ ਚੁੱਕਿਆ, ਕੈਨੇਡਾ ਡੈੱਡ ਹੋ ਚੁੱਕਿਆ। ਜਿਹੜੇ ਸਿਆਣੇ ਬੰਦੇ ਆ, ਜਿਹੜੇ ਸਿਆਣੇ ਬੰਦੇ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਕਿਤੇ ਕੋਈ ਕਣਕ ਬੀਜਣ ਲੱਗਿਆ ਜਾਂ ਕੋਈ ਝੋਨੇ ਦੀ ਚੰਗੀ ਕਿਸਮ ਹੈ, ਜਿਹੜੇ ਪਹਿਲੇ ਪਹਿਲੇ ਬੰਦੇ ਬੀਜ ਗਏ ਜਾਂ ਪਹਿਲੇ ਪਹਿਲੇ ਬੰਦੇ ਉਹਦਾ ਫਾਇਦਾ ਲੈ ਗਏ, ਉਵੇਂ ਕੈਨੇਡਾ ਜਿਹੜੇ ਪਹਿਲਾਂ ਅੱਸੀ, ਨੱਬੇ, ਦੋ ਹਜ਼ਾਰ ਚ ਗਏ ਸੀ, ਉਹ ਬੰਦਿਆਂ ਨੇ ਕਮਾਈਆਂ ਕੀਤੀਆਂ।
ਹੂੰ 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 ਹੂੰ
ਜੇ ਉਹਨਾਂ ਦੇ ਮੈਂ ਵੀ ਆਉਣਾ, ਸਾਰੇ ਬੰਦੇ ਆਪਦੇ ਘਰਾਂ ਨੂੰ ਵਾਪਸ ਆਏ, ਗਿਣਤੀ ਦੇ ਬੰਦੇ ਭਲਾ ਲਾ ਲਓ, ਪਰ ਜਿਹੜੇ ਬਹੁਤੇ ਬੰਦੇ ਉਹੀ ਘਰ ਤੇ ਗੱਡੀ ਦੇ ਚੱਕਰਾਂ 'ਚ ਉੱਥੇ ਰਹਿ ਗਏ, ਕਿਸ਼ਤਾਂ ਭਰੀ ਜਾਂਦੇ, ਕੰਮ ਤੇ ਜਾਈ ਜਾਂਦੇ, ਤੇ ਸਾਰੀ ਉਮਰ ਕਰੀ ਵੀ ਉਹਨਾਂ ਨੇ ਉਹੀ ਜਾਣਾ ਜੀ।
ਹੂੰ
ਤੇ ਉਹਦਾ ਸਭ ਤੋਂ ਵੱਡਾ ਕਾਰਨ ਹੈ ਵੀ ਕਿ ਲੋਕਾਂ ਨੂੰ ਜਿਹੜੀ ਕੈਨੇਡਾ ਦੀ ਅਸਲੀ ਤਸਵੀਰ ਹੈ, ਜਿਹੜੇ ਸਿਆਣੇ ਬੰਦੇ ਉਹਨਾਂ ਨੂੰ ਸਮਝ ਆ ਚੁੱਕੀ ਹੈ। ਇਸੇ ਰੀਜ਼ਨ ਕਰਕੇ। ਦੂਜਾ ਸਭ ਤੋਂ ਵੱਡਾ ਰੀਜ਼ਨ ਕੈਨੇਡਾ ਛੱਡਣ ਦਾ ਇਹ ਹੈਗਾ ਜੀ, ਕੈਨੇਡਾ 'ਚ ਰੋਜ਼ ਘਟਨਾਵਾਂ ਹੋ ਰਹੀਆਂ, ਗੋਲੀ ਚੱਲ ਰਹੀ ਹੈ, ਐਕਸਟੋਰਸ਼ਨ ਹੋ ਰਹੀ ਹੈ, ਜਿਵੇਂ ਆਪਾਂ ਅੱਗੇ ਗੱਲ ਕਰਕੇ ਹਟੇ ਹਾਂ।
ਹੂੰ
ਕੋਈ ਪਤਾ ਨਹੀਂ ਕਿੱਥੇ ਤੁਹਾਡੀ ਕਿਹਨੇ ਗੋਲੀ ਮਾਰ ਦੇਣੀ ਹੈ, ਕੀ ਕੋਈ ਪਤਾ ਨਹੀਂ ਤੁਸੀਂ ਕਿਤੇ ਜਾ ਰਹੇ ਹੋ, ਤੁਹਾਡਾ ਪਰਸ ਖੋਹ ਕੇ ਲੈ ਜਾਣਾ, ਤੁਹਾਡੀਆਂ ਵਾਲੀਆਂ ਖੋਹ ਕੇ ਲੈ ਜਾਣੀਆਂ, ਤੁਹਾਡੀ ਗੱਡੀ ਖੋਹ ਕੇ ਲੈ ਜਾਣੀ ਹੈ। ਕੁਛ ਵੀ ਕਿਸੇ ਟਾਈਮ ਵੀ ਕੁਛ ਵੀ ਹੋ ਸਕਦਾ ਕੈਨੇਡਾ 'ਚ। ਅੱਜ ਦੇ ਟਾਈਮ ਇੰਨੇ ਮਾੜੇ ਹਾਲਾਤ ਹੈ। ਇਸੇ ਰੀਜ਼ਨ ਕਰਕੇ ਲੋਕ ਕੈਨੇਡਾ ਨੂੰ ਛੱਡ ਕੇ ਜਾ ਰਹੇ ਆ। ਸੱਠ ਪਰਸੈਂਟ ਕੈਨੇਡੀਅਨ ਜਿਹੜੇ ਹੈਗੇ ਆ, ਉਹ ਵੀ ਇਹ ਗੱਲ ਕਹਿ ਰਹੇ ਆ ਕਿ ਕੈਨੇਡਾ ਅੱਜ ਦੇ ਟਾਈਮ ਸੇਫ ਨਹੀਂ ਹੈਗਾ ਰਹਿਣ ਵਾਸਤੇ
ਹੂੰ ਹੂੰ ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਹਾਲਾਤ ਕਿਸੇ ਤੋਂ ਲੁਕੇ ਛਿਪੇ ਨਹੀਂ, ਭਾਵਾਂ ਦੀ ਜੋ ਮਰਜ਼ੀ ਕੋਈ ਕਹੀ ਜਾਵੇ, ਹਨਾ, ਵੀ ਪਰਦਾ ਪਾਉਣ ਦੀ ਕੋਸ਼ਿਸ਼ ਕਰੀ ਜਾਵੇ ਵੀ ਨਹੀਂ ਜੀ ਇਹ ਤਾਂ ਆਏਂ ਹੈ, ਇਹ ਹਾਲਾਤ ਠੀਕ ਹੈ, ਪਰ ਹਾਲਾਤ ਕਿਸੇ ਤੋਂ ਲੁਕੇ ਨਹੀਂ।
ਜੀ। ਹੂੰ
ਹੁਣ ਗੱਲ ਇਹ ਆ ਵੀ ਜਿਹੜਾ ਹੈਗਾ ਵਾਇਲੇਸ਼ਨ ਕਰਨ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ, ਕ੍ਰਾਈਮ ਕਰਨ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ ਹੈਗਾ, ਪੁੱਠੇ ਸਿੱਧੇ ਚੀਜ਼ਾਂ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ ਹੈਗਾ, ਠੀਕ ਹੈ।
ਹੂੰ
ਹੁਣ ਦਾਰੂ ਪੀ ਕੇ ਗੱਡੀ ਚਲਾਉਣਾ ਆਮ ਗੱਲ ਆ ਉੱਥੇ ਪੰਜਾਬੀਆਂ ਵਾਸਤੇ, ਹਨਾ, ਵੀ ਇੰਨਾ ਕੁਛ ਕਹਿਣ ਦੇ ਦਾਰੂ ਨੇ ਐਕਸੀਡੈਂਟ ਵੀ ਕਰਾਏ, ਕਈ ਪਰਿਵਾਰਾਂ ਦੇ ਘਰ ਵੀ ਉਜਾੜੇ, ਆਪ ਵੀ ਉੱਜੜ ਗਏ, ਪਰ ਫਿਰ ਵੀ ਹੁਣ ਵੀ ਜਿਹੜਾ ਹਜੇ ਵੀ ਲੋਕ ਆ ਦਾਰੂ ਪੀ ਕੇ ਗੱਡੀ ਚਲਾਉਣ ਨੂੰ ਕਿਤੇ ਨਾ ਕਿਤੇ ਪੰਜਾਬ ਵਾਂਗੂ ਸ਼ਾਨ ਸਮਝਦੇ ਆ ਵੀ ਸ਼ਾਇਦ ਸਾਨੂੰ ਕੋਈ ਰੋਕਣ ਟੋਕਣ ਵਾਲਾ ਹੀ ਹੈ ਨਹੀਂ, ਵੀ ਜੇ ਅਸੀਂ ਕਾਨੂੰਨ ਤੋੜਾਂਗੇ ਤਾਂ ਸਾਡਾ ਕੀ ਉੱਥੇ ਕਰ ਲੂਗਾ ਕੋਈ।
ਬਿਲਕੁਲ ਸਹੀ ਹੈ ਜੀ। ਜੀ। ਬਈ ਐਕਚੁਅਲੀ ਕੀ ਹੈ ਨਾ, ਕਾਨੂੰਨ ਬੜੇ ਸਖਤ ਆ ਕੈਨੇਡਾ ਦੇ, ਮੈਂ ਦਾਰੂ ਨੂੰ ਲੈ ਕੇ ਕਵਾਂ, ਪਰ ਆਪਣੇ ਪੰਜਾਬੀਆਂ 'ਚ ਅੱਜ ਕੱਲ੍ਹ ਆਮ ਹੀ ਹੋ ਗਈ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀ, ਚੈੱਕ ਸਟਾਪ ਲੱਗਦੇ ਹੁੰਦੇ ਸੀ, ਪੁਲਿਸ ਵਾਧੂ ਹੁੰਦੀ ਸੀ, ਵੀਕਐਂਡ ਤੇ ਚੈੱਕ ਸਟਾਪ ਲੱਗਦੇ ਸੀ ਜਾਂ ਵੀਕਡੇ 'ਚ ਰਾਤ ਨੂੰ ਸਰਟਨ ਟਾਈਮ ਤੋਂ ਬਾਅਦ ਪੁਲਿਸ ਚੈੱਕ ਕਰਦੀ ਸੀ।
ਹੂੰ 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 ਹੂੰ
ਹੁਣ ਕ੍ਰਾਈਮ ਹੀ ਇੰਨਾ ਹੋਣ ਲੱਗਾ, ਪੁਲਿਸ ਕੋਲ ਟਾਈਮ ਹੀ ਹੈ ਨਹੀਂ ਚੈੱਕ ਸਟਾਪ ਲਾਉਣ ਦਾ।
ਟਾਈਮ ਹੀ ਹੈ ਨਹੀਂ। ਹੂੰ
ਸੋ ਜਨਤਾ ਸਪੈਸ਼ਲੀ ਆਪਣੇ ਪੰਜਾਬੀ ਬੰਦੇ ਕਹਾਂ, ਪੰਜ ਛੇ ਵਜੇ ਤੋਂ ਪੈਗ ਲਾਉਂਦੇ, ਚੱਲ ਦੋਸਤ ਕੋਲੇ ਚੱਲ, ਪਾਰਟੀ ਤੇ ਗਏ, ਦਾਰੂ ਪੀ ਕੇ ਚੱਲ ਘਰੇ, ਕੋਈ ਚੱਕਰ ਨਹੀਂ।
ਹਾਂ
ਸੋ ਇੱਦਾਂ ਦਾ ਇੱਕ ਸਾਡੇ ਗੋਤੀ ਭਾਈ ਹੈ ਜੀ, ਮਨਜਿੰਦਰ ਸਿੰਘ ਔਲਖ ਹੈ, ਅੰਟੋਰੀਓ ਬੈਰੀ 'ਚ ਫੜਿਆ ਗਿਆ ਜੀ ਤੇ ਉਹਨੂੰ ਚਾਰ ਹਜ਼ਾਰ ਜੁਰਮਾਨਾ ਵੀ ਲੱਗਿਆ।
ਹੂੰ ਹੂੰ ਹਾਂ ਹੂੰ ਹੂੰ ਹੂੰ
ਬੇਸਿਕਲੀ ਉਹ ਹਾਈਵੇ ਤੇ ਜਾ ਰਿਹਾ ਸੀਗਾ, ਗੱਡੀ ਕਦੇ ਲੈਫਟ ਜਾ ਰਹੀ ਸੀ, ਕਦੇ ਰਾਈਟ ਜਾ ਰਹੀ ਸੀ।
ਹਾਂ ਹੂੰ ਹੂੰ
ਕਿਸੇ ਨੇ ਪੁਲਿਸ ਨੂੰ ਫੋਨ ਕੀਤਾ ਵੀ ਗੱਡੀ ਡਿੱਕ ਡੋਲੇ ਖਾ ਰਹੀ ਹੈ ਸੜਕ ਦੇ ਵਿਚਾਲੇ, ਪਰ ਜਦੋਂ ਉਹਨੂੰ ਪੁਲਿਸ ਪਹੁੰਚੀ, ਉਦੋਂ ਨੂੰ ਆਲਰੇਡੀ ਉਹਨੇ ਖਤਾਨਾ ਚਲਾਤੀ ਸੀ ਗੱਡੀ।
ਹੂੰ
ਤੇ ਜਦੋਂ ਉਹਨੂੰ ਪੁਲਿਸ ਪਹੁੰਚੀ, ਉਹ ਬੰਦਾ ਗੱਡੀ ਸੜਕ ਤੇ ਦੁਬਾਰਾ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਖਤਾਨਾ ਚੋਂ ਕੱਢ ਕੇ।
ਅੱਛਾ।
ਤੇ ਪੁਲਿਸ ਨੇ ਜਾ ਕੇ ਰੋਕਿਆ ਤੇ ਕਹਿੰਦੇ ਕੀ ਹੋ ਗਿਆ? ਕਹਿੰਦਾ ਹੋਇਆ ਕੁਛ ਨਹੀਂ ਜੀ, ਗੱਡੀ ਖਤਾਨਾ 'ਚ ਲੈ ਗਈ ਤਾਂ ਚੜਾਉਣ ਦੀ ਕੋਸ਼ਿਸ਼ ਕਰ ਰਿਹਾ।
ਅੱਛਾ।
ਤੇ ਉਹਦੀ ਜਿਹੜੀ ਸਪੀਚ ਸੀਗੀ ਉਹ ਬਹੁਤ ਸਲਰ ਸੀਗੀ, ਉਹਨੂੰ ਸਮਝ ਨਹੀਂ ਸੀ ਆ ਰਿਹਾ ਵੀ ਕੀ ਬੋਲ ਰਿਹਾ ਹਨਾ।
ਹਾਂ
ਤੇ ਸ਼ਰੇਆਮ ਪਤਾ ਲੱਗ ਰਿਹਾ ਸੀ ਦਾਰੂ ਪੀਤੀ ਹੈ। ਪੁਲਿਸ ਨੇ ਉਹਨੂੰ ਪੁੱਛਿਆ ਦਾਰੂ ਪੀਤੀ ਹੈ? ਕਹਿੰਦਾ ਨਹੀਂ ਪੀਤੀ। ਜਦੋਂ ਉਹਨਾਂ ਨੇ ਉਹਦਾ ਟਰਸਟ ਟੈਸਟ ਲਿਆ, ਉਹਦਾ ਜਿਹੜਾ ਫੂਕ ਮਰਾ ਕੇ ਦੇਖਦੇ ਹੁੰਦੇ ਆ, ਤੇ ਉਹਦੇ 'ਚ ਉਹਦੀ ਆਪਣੀ ਜਿਹੜੀ ਅਲਕੋਹਲ ਉਹ ਪਾਈ ਗਈ ਤੇ ਉਹਨੂੰ ਉੱਥੇ ਮੌਕੇ ਤੇ ਅਰੈਸਟ ਕਰਕੇ ਤੇ ਉਹਨੂੰ ਚਾਰ ਹਜ਼ਾਰ ਡਾਲਰ ਕੋਰਟ ਨੇ ਜੁਰਮਾਨਾ ਕੀਤਾ ਜੀ।
ਹੂੰ
ਸੋ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਬਹੁਤ ਵੱਡੇ ਲੈਵਲ ਤੇ ਹੋ ਰਹੀਆਂ। ਸੋ ਮੇਰੀ ਇੱਕ ਹੱਥ ਜੋੜ ਕੇ ਸੁਣਨ ਤੇ ਵੇਖਣ ਵਾਲੇ ਪੰਜਾਬੀ ਸਪੈਸ਼ਲੀ ਭਾਈਚਾਰੇ ਨੂੰ ਬੇਨਤੀ ਹੈ ਕਿ ਦਾਰੂ ਪੀ ਕੇ ਗੱਡੀ ਨਾ ਚਲਾਓ। ਤੁਸੀਂ ਆਪ ਤਾਂ ਮਰਨਾ ਹੀ ਮਰਨਾ, ਤੁਸੀਂ ਕਿਸੇ ਹੋਰ ਦਾ ਪਰਿਵਾਰ ਵੀ ਉਜਾੜ ਦੋਗੇ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਇੱਕ ਕਰਜ਼ੇ ਦਾ ਬੜਾ ਔਲਖ ਸਾਹਿਬ ਜਿਹੜਾ ਹੁਣ ਹਾਲਾਤ ਹੈ, ਕਰਜ਼ਾ ਲੋਕਾਂ ਦੇ ਸਿਰ ਬਹੁਤ ਹੈ ਤੇ ਕਰਜ਼ੇ ਨੂੰ ਲਾਹੁੰਦੇ ਲਾਹੁੰਦੇ, ਠੀਕ ਹੈ, ਹੁਣ ਕਈ ਬੰਦੇ ਇਹੋ ਜਿਹੇ ਸੀਗੇ ਹਨਾ ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਕੈਨੇਡਾ ਦੇ ਹਾਲਾਤ ਕੀ ਹੈ, ਮੈਂ ਇੱਥੇ ਸਰਵਾਈਵ ਨਹੀਂ ਕਰ ਸਕਦਾ, ਮੈਂ ਵਾਪਸ ਮੁੜਨਾ ਚਾਹੁੰਦਾ, ਪਰ ਕਰਜ਼ੇ ਦੀ ਪੰਡ ਨੇ ਉਹਨੂੰ ਮੁੜਨ ਨਹੀਂ ਦਿੱਤਾ ਗਾ, ਉੱਥੇ ਬੰਨ੍ਹ ਕੇ ਰੱਖ ਲਿਆ।
ਹੂੰ ਬੰਨ੍ਹ ਕੇ ਰੱਖਿਆ ਜੀ।
ਹੁਣ ਉਹ ਜਿਹੜੀ ਕਰਜ਼ੇ ਦੀ ਪੰਡ ਹੈ ਉਹ ਦਿਨੋਂ ਦਿਨ ਵੱਡੀ ਹੋ ਰਹੀ ਹੈ।
ਹੂੰ
ਕਰਜ਼ਾ ਹੁਣ ਲਹਿਣ ਦਾ ਨਾਂ ਨਹੀਂ ਲੈ ਰਿਹਾ, ਕੰਮ ਹੈ ਨਹੀਂ, ਠੀਕ ਹੈ, ਜੋਬਾਂ ਹੈ ਨਹੀਂ।
ਹੂੰ
ਹੁਣ ਪੁੱਠੇ ਕੰਮਾਂ ਦੇ ਵਿੱਚ ਲੋਕਾਂ ਨੇ ਫਿਰ ਕਹਿ ਲਓ ਵੀ ਸ਼ਾਰਟਕੱਟ ਰਸਤਾ ਅਪਣਾ ਲਿਆ ਵੀ ਸ਼ਾਇਦ ਇੱਧਰੋਂ ਪੈਸਾ ਆ ਜੇ ਤਾਂ ਅਸੀਂ ਕਰਜ਼ਾ ਸ਼ਾਇਦ ਲਾਹ ਲਾਂਗੇ। ਤੇ ਨਸ਼ਾ ਤਸਕਰੀ ਦੇ ਵਿੱਚ ਵੀ ਪੰਜਾਬੀਆਂ ਦਾ ਜਿਹੜਾ ਹੈਗਾ, ਖਾਸ ਕਰਕੇ ਸਟੂਡੈਂਟ ਆ ਜਾਂ ਹੋਰ ਮੁੰਡੇ ਇਨਵੋਲਵ ਹੋ ਗਏ, ਇਸੇ ਕਰਕੇ ਕੁੜੀਆਂ ਵੀ ਇਨਵੋਲਵ ਹੋ ਗਈਆਂ ਵੀ ਅਸੀਂ ਸ਼ਾਇਦ ਸਾਡੇ ਘਰਦਿਆਂ ਨੇ ਜਿਹੜਾ ਖਰਚਾ ਕੀਤਾ ਅਸੀਂ ਸ਼ਾਇਦ ਉਹਨੂੰ ਲਾਹ ਲਾਂਗੇ, ਪੈਸੇ ਕਮਾ ਲਾਂਗੇ। ਨਸ਼ਾ ਤਸਕਰੀ ਦੇ ਵਿੱਚ ਤੁਸੀਂ ਨਹੀਂ ਸਮਝਦੇ ਵੀ ਬਹੁਤ ਵੱਡੇ ਲੈਵਲ ਤੇ ਪੰਜਾਬੀਆਂ ਦੀ ਇਨਵੋਲਵਮੈਂਟ ਹੋ ਚੁੱਕੀ ਹੈ?
ਬਈ ਜੇ ਆਪਾਂ ਮਹੀਨੇ ਦੀ ਗੱਲ ਕਰੀਏ ਨਾ, ਹਰੇਕ ਹਫਤੇ ਦੀ ਗੱਲ ਕਰੀਏ, ਇੱਕ ਤੋਂ ਦੋ ਨਿਊਜ਼ ਆਉਂਦੀਆਂ ਜਿਹ 'ਚ ਆਪਣੇ ਪੰਜਾਬੀ ਟਰੱਕ ਡਰਾਈਵਰ ਸਪੈਸ਼ਲੀ ਗੱਲ ਕਰਾਂ, ਉਹ ਫੜੇ ਜਾ ਰਹੇ ਆ ਨਸ਼ਾ ਤਸਕਰੀ 'ਚ।
ਹੂੰ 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 ਹੂੰ
ਹੋਇਆ ਕੀ ਹੈ ਜੀ, ਜਾਂ ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਆ, ਇਹ ਕੈਨੇਡਾ ਭਗਤਾਂ ਨੂੰ ਫੇਰ ਉਹੀ ਗੱਲ ਆ ਵੀ ਚੁਭੂਗੀ ਗੱਲ ਕਿ ਆਪਾਂ ਇੱਥੋਂ ਗਏ ਸੀ ਕਮਾਈ ਕਰਨ, ਇੱਕ ਸੌਖੀ ਲਾਈਫ ਲੈ ਜਿਉਣ, ਹਨਾ, ਜਾ ਕੇ ਵੱਡੇ ਘਰ ਲੈ ਲਏ, ਰੇਂਜ ਰੋਵਰ ਲੈ ਲਈ, ਠੀਕ ਹੈ, ਪੱਚੀ ਪੱਚੀ ਸੌ ਪੰਜ ਪੰਜ ਹਜ਼ਾਰ ਸਕੁਅਰ ਫੁੱਟ ਦੇ ਫਾਰਮ ਹਾਊਸ ਲੈ ਲਏ, ਯਾਰਡ ਲੈ ਲਏ, ਵੱਡੇ ਕਾਰਾਂ ਲੈ ਲਈਆਂ, ਵੱਡੇ ਟਰੱਕ ਲੈ ਲਏ, ਦੋ ਦੋ ਤਿੰਨ ਤਿੰਨ ਟਰੱਕ ਲੈ ਲਏ, ਹਨਾ, ਫਲੀਟ ਬਣਾ ਲਈ ਉਹਦੀ, ਲੋਕਾਂ ਦੀ ਹੋੜ 'ਚ ਆਪਾਂ ਬਿਜ਼ਨਸ ਸੈੱਟ ਤੇ ਜਿਹੜੀ ਬੈੱਡ ਹੈਗੀ ਆ ਉਹ ਸੈੱਟ ਤੇ ਐਂ ਕਰਤਾ, ਮਤਲਬ ਆਪਾਂ ਬਿਜ਼ਨਸ ਨੂੰ ਠੱਪ ਕਰਨ ਵਾਲੇ ਪਾਸੇ ਤੁਰ ਪਏ।
ਹੂੰ ਹਾਂ ਹੂੰ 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 ਹਾਂ ਹੂੰ
ਜਾਂ ਮੰਨ ਲਾ ਇੱਕ ਘਰ ਸੀ ਆਪਣੇ, ਫਰਾਡ ਮਾਰਗੇਜ ਕਰਾ ਕੇ, ਜਾਲੀ ਪੇਪਰ ਲਾ ਕੇ ਦੋ ਦੋ ਘਰ ਲੈ ਲਏ, ਤਿੰਨ ਤਿੰਨ ਘਰ ਲੈ ਲਏ, ਹਨਾ।
ਹੂੰ
ਇੱਥੇ ਆ ਕੇ ਸੋਨੇ ਚਾਂਦੀ ਦੀਆਂ ਚੈਨਾਂ ਪਾ ਕੇ, ਵਿਆਹਾਂ ਤੇ ਨੋਟ ਲਾ ਕੇ, ਬੱਲੇ ਬੱਲੇ ਵੀ ਸਾਡੇ ਕੋਲ ਬੜਾ ਪੈਸਾ, ਬੜਾ ਸੈੱਟ ਆ ਕੰਮ, ਕੈਨੇਡਾ ਬੜਾ ਵਧੀਆ।
ਹੂੰ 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 ਹੂੰ
ਹੁਣ ਐਕਚੁਅਲੀ ਕੀ ਹੈ ਜੀ, ਕੰਮ ਹੁਣ ਜਮਾਂ ਕ੍ਰੈਸ਼ ਹੋ ਗਿਆ। ਲੋਕਾਂ ਕੋਲੇ ਰੋਟੀ ਖਾਣ ਨੂੰ ਵੀ ਪੈਸਾ ਹੈ ਨਹੀਂਗਾ, ਬਹੁਤੇ ਘਰਾਂ ਦੀ ਗੱਲ ਕਰਾਂ ਮੈਂ। ਹੁਣ ਇਸ ਚੀਜ਼ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ, ਆਪਾਂ ਜਿਵੇਂ ਗੱਲ ਕਹੀ ਸੀ ਨਾ ਦੋ ਹਜ਼ਾਰ ਚੌਵੀ ਤੱਕ, ਦੋ ਆਪਣੇ ਸੌਰੀ ਦੋ ਹਜ਼ਾਰ ਤੀਹ ਤੱਕ ਸੱਠ ਤੋਂ ਅੱਸੀ ਪਰਸੈਂਟ ਲੋਕ ਸੀ ਜਿਹੜੇ ਕੈਨੇਡਾ ਦੇ ਰੋਟੀ ਨੂੰ ਤਰਸਣਗੇ।
ਤੀਹ ਤੱਕ,
ਉਹਦੇ ਐਕਚੁਅਲ ਤਸਵੀਰ ਇਹੀ ਹੈ ਜੀ ਕਿ ਲੋਕਾਂ ਨੇ ਕਰਜ਼ੇ ਬਾਹਲੇ ਚੱਕ ਲਏ, ਫਾਹਾ ਵੱਡਾ ਲੈ ਲਿਆ ਤੇ ਕਰਜ਼ਾ ਲੈ ਨਹੀਂ ਰਿਹਾ।
ਹੂੰ
ਉਹਦੇ 'ਚ ਆਪਣਾ ਜੀ ਇੱਕ ਜਵਾਰੀ ਸਿੰਘ ਹੈ ਜੀ ਮੁੰਡਾ, ਤੇ ਉਹਦੇ ਤੋਂ ਆਪਣਾ ਚਾਰ ਸੌ ਤਰਵੰਜਾ ਕਿੱਲੋ ਕੋਕੇਨ ਫੜੀ ਗਈ ਹੈ ਜੀ।
ਹੂੰ ਹੂੰ
ਤੇ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਤੇ ਉਹਨੂੰ ਸਵਾਲ ਪੁੱਛੇ ਜਾਂ ਗੱਲਬਾਤ ਹੋਈ, ਉਹਨੇ ਦੱਸਿਆ ਜੀ ਮੇਰੇ ਸਿਰ ਤੇ ਕਰਜ਼ਾ ਬਹੁਤ ਹੈ ਤੇ ਕਰਜ਼ਾ ਲਾਹੁਣ ਲਈ ਸਭ ਤੋਂ ਵਧੀਆ ਤੇ ਸਭ ਤੋਂ ਸੌਖਾ ਸ਼ਾਰਟਕਟ ਮੈਨੂੰ ਡਰੱਗ ਦਾ ਹੀ ਲੱਗਿਆ ਤੇ ਮੈਂ ਡਰੱਗ ਦਾ ਕਾਰੋਬਾਰ ਸ਼ੁਰੂ ਕਰ ਲਿਆ।
ਹੂੰ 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 ਹਾਂ ਹੂੰ
ਸੋ ਆਪਣੇ ਲੋਕ ਜਾਣੇ ਅਣਜਾਣੇ 'ਚ ਜੇ ਕੋਈ ਗਲਤੀ ਹੋ ਜੇ ਤਾਂ ਆਪਾਂ ਮੰਨ ਸਕਦੇ ਹਾਂ ਤੁਹਾਡੇ ਟਰੱਕ ਤੇ ਕਿਸੇ ਨੇ ਲੋਡ ਕਰਤਾ, ਪਰ ਲੋਕਾਂ ਲੋਕ ਹੁਣ ਇੰਟੈਂਸ਼ਨਲੀ ਇਹ ਕੰਮ ਕਰ ਰਹੇ ਆ।
ਹੂੰ
ਲੋਕਾਂ ਨੂੰ ਹਾਲਾਂਕਿ ਪਤਾ ਵੀ ਇਸ ਚੀਜ਼ ਦਾ ਨੁਕਸਾਨ ਕਿੰਨਾ ਜਾਂ ਕਿੰਨੇ ਪਰਿਵਾਰ ਉੱਜੜਨਗੇ, ਪਰ ਉਹ ਸਿਰਫ ਤੇ ਸਿਰਫ ਆਪਣੇ ਬਾਰੇ ਸੋਚ ਕੇ, ਆਪਣੇ ਪਰਿਵਾਰ ਬਾਰੇ ਸੋਚ ਕੇ ਹੋਰ ਪਰਿਵਾਰਾਂ ਨੂੰ ਮਾਰਨ ਲਈ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਆ। ਸੋ ਕੈਨੇਡਾ ਜਾਣਾ ਜ਼ਰੂਰ ਜਾਓ, ਜਿੱਥੇ ਵੀ ਜਾਣਾ ਜ਼ਰੂਰ ਜਾਓ, ਪਰ ਐਡੇ ਐਡੇ ਵੱਡੇ ਪੰਗੇ ਨਾ ਲਓ, ਛੋਟਾ ਘਰ ਲੈ ਲਓ, ਕਿਰਾਏ ਤੇ ਲੈ ਲਓ, ਤਾਂ ਜੋ ਤੁਹਾਨੂੰ ਨਸ਼ੇ ਤਸਕਰੀ ਵਰਗੀਆਂ ਵੱਡੀਆਂ ਘਟਨਾਵਾਂ ਜਾਂ ਤੁਸੀਂ ਲੋਕਾਂ ਦੇ ਹੋਰ ਘਰ ਨਾ ਉਜਾੜੋ।
ਵਿਨੀਪੈਗ 'ਚ ਵੀ ਇੱਕ ਸ਼ਾਇਦ ਗਰੋਹ ਅ, ਫੜਿਆ ਗਿਆ ਹੈਗਾ ਜਿਹੜਾ ਜਿਹਦੇ 'ਚ ਮੈਨੂੰ ਲੱਗਦਾ ਕਾਫੀ ਪੰਜਾਬੀਆਂ ਦਾ ਨਾਂ ਆਇਆ ਤੇ ਸ਼ਾਇਦ ਇੱਕ ਕੁੜੀ ਵੀ ਉਹਦੇ ਵਿੱਚ ਇਸ ਗਰੋਹ ਦੇ ਵਿੱਚ ਇਨਵੋਲਵ ਹੈ।
ਹਾਂਜੀ, ਬਿਲਕੁਲ ਬਿਲਕੁਲ ਬਾਈ, ਉਹਦੇ 'ਚ ਨਾ ਇੱਕ ਮੈਂ ਤੁਹਾਨੂੰ ਨਾਵਾਂ ਦੀ ਲਿਸਟ ਦੱਸਾਂ ਤੇ ਉਹ 'ਚ ਨੀਲਮ ਗਰੇਵਾਲ ਹੈ ਜੀ ਇੱਕ ਲੇਡੀ ਤਰਵੰਜਾ ਸਾਲ ਦੀ, ਦਲਗੀਰ ਤੂਰ ਹੈ ਛੱਤੀ ਸਾਲ ਦਾ ਜੀ, ਰਣਜੋਤ ਸਿੰਘ ਹੈ ਅਠੱਤੀ ਸਾਲ ਦਾ, ਮਨਪ੍ਰੀਤ ਪੰਧੇਰ ਹੈ ਜੀ ਇਕਤਾਲੀ ਸਾਲ ਦਾ, ਸੰਦੀਪ ਸਿੰਘ ਹੈ ਬਿਆਲੀ ਸਾਲ ਦਾ, ਸੁਖਰਾਜ ਸਿੰਘ ਬਰਾੜ ਪੰਤਾਲੀ ਸਾਲ ਜੀ, ਜਗਵਿੰਦਰ ਸਿੰਘ ਬਰਾੜ ਹੈਗਾ ਪੰਤਾਲੀ ਸਾਲ ਜੀ, ਪਰਮਪ੍ਰੀਤ ਸਿੰਘ ਬਰਾੜ ਹੈਗਾ ਉੱਨੀ ਸਾਲ, ਸੁਖਦੀਪ ਸਿੰਘ ਧਾਲੀਵਾਲ ਹੈਗਾ ਤੇਤੀ ਸਾਲ, ਕੁਲਵਿੰਦਰ ਬਰਾੜ ਹੈਗਾ ਚਾਲੀ ਸਾਲ ਜੀ, ਕੁਲਜੀਤ ਸਿੱਧੂ ਹੈ ਸਤਾਈ ਸਾਲ, ਜਸਪ੍ਰੀਤ ਸਿੰਘ ਹੈ ਜੀ ਸਤਾਈ ਸਾਲਾਂ ਦਾ, ਬਲਵਿੰਦਰ ਗਰੇਵਾਲ ਹੈ ਉਣੰਜਾ ਸਾਲ ਦਾ ਜੀ, ਇਹ ਬ- ਬੰਦੇ ਸਾਰੇ ਕੀ ਕਰਦੇ ਸੀ, ਵਿਨੀਪੈਗ ਦੇ ਆਸੇ-ਪਾਸੇ ਨਸ਼ਾ ਵੇਚਣ ਦਾ ਕੰਮ ਕਰਦੇ ਸੀਗੇ।
ਹੂੰ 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 ਅੱਛਾ। ਹੂੰ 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 ਹਾਂ ਹੂੰ ਹੂੰ ਹਾਂ ਹੂੰ ਹਾਂ ਹੂੰ ਹੂੰ।
ਇਹ ਵੇਚਦੇ ਸੀ ਹੈਰੋਇਨ, ਕੋਕੇਨ, ਫੈਂਟਨਲ।
ਹੂੰ।
ਤੇ ਇਹ ਲੰਮੇ ਸਮੇਂ ਤੋਂ ਮਾਫੀਆ ਸੀਗਾ ਵਿਨੀਪੈਗ ਦੇ ਏਰੀਏ 'ਚ ਜਿਹੜਾ ਇਹ ਡਰੱਗ ਦਾ ਕੰਮ ਕਰ ਰਿਹਾ ਸੀਗਾ ਜੀ।
ਹੂੰ।
ਤੇ ਪੁਲਿਸ ਨੇ ਬੜਾ ਵਧੀਆ ਟਰੈਪ ਲਾ ਕੇ ਜੀ ਇਹਨਾਂ ਨੂੰ ਫੜਿਆ ਸਾਰਿਆਂ ਨੂੰ, ਤੇ ਇਹਨਾਂ ਕੋਲ ਬਹੁਤ ਵੱਡੀ ਅਮਾਉਂਟ 'ਚ ਕੈਸ਼ ਵੀ ਫੜਿਆ ਗਿਆ, ਹਨਾ।
ਹੂੰ। ਹੂੰ।
ਸੋ ਇਦਾਂ ਦੇ ਗੈਂਗ ਹਰੇਕ ਸ਼ਹਿਰ ਦੇ ਵਿੱਚ ਹੈਗੇ ਆ। ਇੱਕ ਚੀਜ਼ ਮੈਂ ਇਹ 'ਚ ਹੋਰ ਐਡ ਕਰਦਾ ਜੀ, ਕੀ ਹੈਗਾ ਕਿ ਆਮ ਤੌਰ ਤੇ ਆਪਾਂ ਗੱਲ ਕਰਦੇ ਹੁੰਦੇ ਕਿ ਕੈਨੇਡਾ 'ਚ ਰਿਸ਼ਵਤ ਨਹੀਂ ਚੱਲਦੀ ਜਾਂ ਪੁਲਿਸ ਨਹੀਂ ਵਿਕੀ ਜਾਂ ਕ- ਉੱਥੋਂ ਦੇ ਵੱਡੇ ਅਫਸਰ ਨਹੀਂ ਵਿਕੇ।
ਹੂੰ।
ਪੈਸਾ ਚੱਲਦਾ ਕੈਨੇਡਾ 'ਚ, ਕਰਪਸ਼ਨ ਉੱਥੇ ਹੈਗੀ, ਪਰ ਵੱਡੇ ਲੈਵਲ ਤੇ।
ਹੂੰ।
ਜਿਵੇਂ ਐਂ ਥਾਣਾ ਹੈ, ਥਾਣੇ ਦੇ ਸਾਹਮਣੇ ਫੀਮ ਪੋਸਤ ਵਿਕ ਰਿਹਾ, ਪੁਲਿਸ ਨੂੰ ਸ਼ਾਇਦ ਪਤਾ, ਸ਼ਰੇਆਮ ਹੀ ਪਤਾ ਆਪਾਂ ਕਹਿ ਸਕਦੇ ਹਾਂ, ਪਰ ਫਿਰ ਵੀ ਚੱਲ ਰਿਹਾ। ਉਹਦਾ ਕਾਰਨ ਕੀ ਹੈ ਕਿ ਪੁਲਿਸ ਦੇ ਵੱਡੇ ਅਫਸਰ ਜਾਂ ਵੱਡੇ ਜਿਹੜੇ ਬੰਦੇ ਹੈਗੇ ਆ ਜਾਂ ਪਿੱਛੇ ਜਿਹੜੇ ਬਿਊਰੋਕਰੈਟਸ, ਉਹ ਇਸ ਚੀਜ਼ 'ਚ ਇਨਵੋਲਵ ਆ, ਠੀਕ ਹੈ।
ਹੂੰ।
ਉਹਨਾਂ ਬੰਦਿਆਂ ਨੂੰ ਸਭ ਕੁਝ ਪਤਾ, ਉਹਨਾਂ ਨੂੰ ਵੱਡੇ ਪੈਸੇ ਚੜ੍ਹਦੇ, ਮਿਲੀਅਨਸ ਚੜ੍ਹਦੇ ਆ।
ਹੂੰ।
ਪੰਜਾਬ ਵਾਂਗੂ ਨਹੀਂ ਕਿ ਪੰਜ ਸੌ ਹਜ਼ਾਰ ਚੜ੍ਹ ਗਿਆ ਕਿਸੇ ਨੂੰ ਜਾਂ ਦੋ ਹਜ਼ਾਰ ਜਾਂ ਵੀਹ ਹਜ਼ਾਰ ਦੇ ਦਿੱਤਾ ਕਿਸੇ ਨੂੰ।
ਹੂੰ। ਹੂੰ।
ਵੱਡੇ ਲੈਵਲ ਤੇ ਕਰਪਸ਼ਨ ਆ, ਹਨਾ।
ਹੂੰ।
ਸੋ ਇਹ 'ਚ ਪੁਲਿਸ ਵੀ ਕਿਤੇ ਨਾ ਕਿਤੇ ਇਨਵੋਲਵ ਹੈਗੀ ਹੈ। ਉਹਦੇ 'ਚ ਕੀ ਹੁੰਦਾ ਜੀ, ਜਿਵੇਂ ਵੱਡੇ ਮਗਰਮੱਛ ਨੂੰ ਬਚਾਉਣ ਵਾਸਤੇ ਹਮੇਸ਼ਾ ਛੋਟੀ ਮੱਛੀ ਦੀ ਕੁਰਬਾਨੀ ਦਿੱਤੀ ਜਾਂਦੀ ਆ।
ਹੂੰ।
ਸੋ ਉਹਦੇ 'ਚ ਕੀ ਹੁੰਦਾ, ਜਦੋਂ ਪੁਲਿਸ ਵਾਲੇ ਕਹਿੰਦੇ ਸਾਡੇ ਤੇ ਪ੍ਰੈਸ਼ਰ ਆ, ਕੋਈ ਬੰਦਾ ਦਿਓ, ਉਹਦੇ 'ਚ ਕੋਈ ਨਵਾਂ ਫਰੈਸ਼ਰ ਬੰਦਾ ਆਪਣਾ ਜਿਹਨੂੰ ਪੈਸਿਆਂ ਦੀ ਲੋੜ ਹੁੰਦੀ, ਦਸ ਵੀਹ ਹਜ਼ਾਰ ਡਾਲਰ ਪਿੱਛੇ ਕੋਕੇਨ ਭਰ ਕੇ, ਡਰੱਗ ਭਰ ਕੇ ਟਰੱਕ ਤੇ ਚੜ੍ਹਾ ਦਿੱਤਾ ਜਾਂਦਾ ਤੇ ਫੜਾ ਦਿੱਤਾ ਜਾਂਦਾ। ਸੋ ਇਹ ਚੀਜ਼ ਨੂੰ ਬੜਾ ਧਿਆਨ 'ਚ ਰੱਖਣ ਦੀ ਲੋੜ ਹੈ। ਸ਼ਾਰਟਕਟ ਅਪਣਾਉਂਦੇ ਅਪਣਾਉਂਦੇ ਐਂਡ ਅਪ ਉਹ ਜੇਲ੍ਹ 'ਚ ਜਾਂਦੇ ਤੇ ਸਾਰੀ ਉਮਰ ਦੀ ਕਮਾਈ ਕੋਰਟ 'ਚ ਹੀ ਲੱਗ ਜਾਂਦੀ ਹੈ।
ਇੱਕ ਹੋਰ ਪੰਜਾਬੀਆਂ ਨਾਲ ਜੁੜੀ ਘਟਨਾ ਹੈ ਜਿਹਦੇ ਵਿੱਚ ਸ਼ਾਇਦ ਇਹ ਵੀ ਇੱਕ ਗੈਂਗ ਹੈ ਪੰਜਾਬੀਆਂ ਦਾ, ਮੈਂ ਸੁਣਿਆ ਸੀ ਵੀ ਜਿਹੜਾ ਗੈਂਗ ਬਣਿਆ ਹੋਇਆ ਸੀਗਾ ਵੀ ਇਹ ਕੀ ਕਰਦੇ ਸੀਗੇ ਵੀ ਇੰਸ਼ੋਰੈਂਸ ਕਲੇਮ ਲੈਣ ਦੇ ਚੱਕਰ ਦੇ ਵਿੱਚ ਗਲਤ ਰਿਪੋਰਟਿੰਗ ਕਰਦੇ ਸੀ ਪੁਲਿਸ ਨੂੰ ਜਾ ਕੇ, ਵੀ ਗੱਡੀ ਲੈ ਲਈ ਤੇ ਗੈਪ ਕਰਤੀ ਤੇ ਕਲੇਮ ਲੈਣ ਦੇ ਮਾਰਿਆਂ ਨੇ ਝੂਠੀ ਰਿਪੋਰਟ, ਇਹ ਵੀ ਸ਼ਾਇਦ ਪੁਲਿਸ ਨੇ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਜੀ। ਬਿਲਕੁਲ ਬਿਲਕੁਲ ਬਾਈ, ਇਹਦੇ ਵਿੱਚ ਹੋਇਆ ਕੀ ਹੈ ਨਾ, ਐਕਚੁਅਲੀ ਇਹ ਲੰਮੇ ਸਮੇਂ ਤੋਂ ਚੱਲ ਰਿਹਾ ਵੀ ਕਾਰ ਜੈਕ ਹੋ ਗਈ ਜੀ, ਅਹ ਮੰਨ ਲਓ ਕਿਸੇ ਨੇ ਗੱਡੀ ਲੈ ਲਈ ਤੇ ਗੱਡੀ ਦੀ ਕਿਸ਼ਤ ਨਹੀਂ ਭਰੀ ਜਾਂਦੀ, ਉਹਨੂੰ ਚੋਰੀ ਕਰਾਤਾ, ਇੰਸ਼ੋਰੈਂਸ ਕਲੇਮ ਲੈ ਲਿਆ ਜਾਂ ਉਹ ਪੈਸੇ ਇੰਸ਼ੋਰੈਂਸ ਨੂੰ ਜਾਂਦੇ ਰਹਿਣ ਜਾਂ ਕੰਮ ਨਹੀਂ ਰਿਹਾ, ਹਨਾ।
ਹੂੰ। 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 ਹੂੰ।
ਸੋ ਇੱਦਾਂ ਦੀਆਂ ਘਟਨਾਵਾਂ ਦੇ ਵਿੱਚ ਜਿਹੜੇ ਪੰਜਾਬੀ ਬਹੁਤ ਲੰਮੇ ਸਮੇਂ ਤੋਂ ਇਨਵੋਲਵ ਹੈ, ਬਹੁਤ ਜਿਹੜੇ ਟੋ ਟਰੱਕ ਵਾਲੇ ਇਸ ਚੀਜ਼ 'ਚ ਇਨਵੋਲਵ ਹੈ, ਬਹੁਤ ਜੰਕ ਯਾਰਡ ਵਾਲੇ ਇਸ ਚੀਜ਼ 'ਚ ਇਨਵੋਲਵ ਹੈ। ਸੋ ਇੱਦਾਂ ਦੀ ਘਟਨਾ ਹੋਈ ਹੈ ਜੀ ਜਿੱਥੇ ਪੰਜ ਪੰਜਾਬੀ ਮੁੰਡੇ ਆਪਣੇ ਹੈਗੇ ਪੁਲਿਸ ਨੇ ਕਾਬੂ ਕੀਤੇ ਆ।
ਹੂੰ।
ਉਹਨਾਂ 'ਚੋਂ ਇੱਕ ਸਤਾਰਾਂ ਸਾਲ ਦਾ ਜੀ, ਉਹਦਾ ਹਜੇ ਪੁਲਿਸ ਨੇ ਨਾਂ ਨਹੀਂ ਸਾਂਝਾ ਕੀਤਾ।
ਹੂੰ।
ਤੇ ਬਾਕੀ ਜਿਹੜੇ ਹੈਗੇ ਆ ਜੀ ਚਾਰ, ਉਹਨਾਂ ਦੀ ਉਮਰ ਇੱਕੀ ਤੋਂ ਬਾਈ ਸਾਲ ਆ, ਜਿਨ੍ਹਾਂ ਦੇ ਨਾਮ ਗੁਰਕਿਰਨ ਸਿੰਘ, ਸਹਿਜਪ੍ਰੀਤ ਸੰਧੂ, ਅਪਕਰਨ ਸਿੰਘ ਤੇ ਲਕਸ਼ੇ ਸ਼ਰਮਾ ਹੈ ਜੀ।
ਹਾਂ। ਹੂੰ। ਹੂੰ। ਹੂੰ।
ਸੋ ਇਹ ਕਰਦੇ ਕੀ ਸੀ, ਇਹਨਾਂ ਨੇ ਇਹ ਕੀ ਕਰਦੇ ਸੀ, ਪੁਲਿਸ ਨੂੰ ਫੋਨ ਕਰਦੇ ਸੀ ਮੰਨ ਲਓ, ਤੇ ਕਹਿੰਦੇ ਸੀ ਵੀ ਸਾਡੀ ਗਨ ਪੁਆਇੰਟ ਤੇ ਕੋਈ ਕਾਰ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਆਓ, ਕਿਉਂਕਿ ਪਤਾ ਹੀ ਹੁੰਦਾ ਪੁਲਿਸ ਨੇ ਪੰਦਰਾਂ ਵੀਹ ਮਿੰਟ ਲਾ ਹੀ ਦੇਣੇ ਹਨਾ।
ਹੂੰ।
ਉਹ ਗੱਡੀ ਇੱਦਾਂ ਹੀ ਵਿਖਾ ਦਿੰਦੇ ਸੀ, ਗੱਡੀ ਸਾਡੀ ਚੋਰੀ ਹੋ ਗਈ, ਗੱਡੀ ਖੋਹ ਕੇ ਲੈ ਗਿਆ, ਜਾਂ ਸਾਨੂੰ ਕਿਸੇ ਨੇ ਗਨ ਪੁਆਇੰਟ ਤੇ ਰੋਕਿਆ ਤੇ ਗੱਡੀ ਸਾਡੀ ਕਾਰ ਭਜਾ ਕੇ ਲੈ ਗਿਆ। ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ, ਇੰਸ਼ੋਰੈਂਸ ਕਲੇਮ ਲੈਂਦੇ ਸੀਗੇ ਜੀ।
ਸੋ ਪੁਲਿਸ ਨੇ ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਕਿਉਂਕਿ ਇੱਕ ਤੋਂ ਵੱਧ ਇੰਸੀਡੈਂਟ ਹੋ ਚੁੱਕੇ ਸੀ, ਪੁਲਿਸ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਸਖਤੀ ਨਾਲ ਪੁੱਛਿਆ ਤੇ ਉਹ ਜਵਾਕ ਸੀਗੇ ਇੱਕੀ ਬਾਈ ਸਾਲ ਦੇ, ਹਨਾ, ਤੇ ਉਹਨਾਂ ਨੇ ਆਪਦਾ ਜੁਰਮ ਕਬੂਲ ਕਰ ਲਿਆ ਜੀ। ਤੇ ਉਹਨਾਂ ਨੇ ਦੱਸਿਆ ਵੀ ਇਹ ਕੰਮ ਅਸੀਂ ਲੰਮੇ ਸਮੇਂ ਤੋਂ ਕਰ ਰਹੇ ਹਾਂ, ਠੀਕ ਹੈ, ਇੰਨੀਆਂ ਗੱਡੀਆਂ ਅਸੀਂ ਵੇਚੀਆਂ, ਉਹ ਸਾਰਾ ਉਹਨਾਂ ਨੇ ਆਪਦੇ ਆਪ ਨੂੰ ਕਬੂਲਿਆ।
ਹੂੰ। ਹੂੰ।
ਸੋ ਐਟ the and ਜਿਹੜੀ ਇਹ ਵੀ ਘਟਨਾ ਹੈਗੀ ਹੈ, ਇਹ ਵੀ ਬੇਰੁਜ਼ਗਾਰੀ ਨਾਲ ਰਿਲੇਟਡ ਹੈ।
ਆ ਉਹੀ ਮੈਂ ਕਹਿਣ ਲੱਗਿਆ ਸੀਗਾ ਵੀ ਕਿਤੇ ਨਾ ਕਿਤੇ ਲਿੰਕ ਹਰੇਕ ਘਟਨਾ ਦਾ ਉੱਥੇ ਹੀ ਜਾ ਕੇ ਜੁੜਦਾ ਵੀ ਪੈਸੇ ਕਮਾਈਏ। ਐਕਚੁਅਲ ਦੇ ਵਿੱਚ ਪੈਸਾ ਕਮਾਇਆ ਨਹੀਂ ਜਾ ਰਿਹਾ। ਜਿਸ ਮਕਸਦ ਨਾਲ ਆਏ ਸੀ ਕੈਨੇਡਾ ਵੀ ਉੱਥੇ ਵਧੀਆ ਨੌਕਰੀ ਕਰਾਂਗੇ, ਚੰਗੀ ਜੌਬ ਮਿਲੂਗੀ, ਸੁਪਨੇ ਪੂਰੇ ਕਰਾਂਗੇ, ਸੁਪਨੇ ਪੂਰੇ ਹੋਏ ਨਹੀਂ ਤੇ ਗਲਤ ਕੰਮਾਂ ਦੇ ਵਿੱਚ ਵੜ ਗਏ।
ਬਾਈ ਕੰਮ ਅੱਜ ਦੇ ਟਾਈਮ ਵਾਈਟ ਕਾਲਰ ਜੌਬ ਲੱਭਣੀ ਤਾਂ ਪਹਿਲੀ ਗੱਲ ਬਹੁਤ ਔਖੀ ਗੱਲ ਹੈ।
ਹੂੰ।
ਅੱਜ ਦੇ ਟਾਈਮ ਜਿਹੜੀ ਬੇਸਿਕ ਪੰਦਰਾਂ ਵੀਹ ਡਾਲਰ ਵਾਲੀ ਜੌਬ ਹੈ ਜਾਂ ਮਿਨੀਮਮ ਵੇਜ ਵਾਲੀ ਜੌਬ ਆ, ਉਹੀ ਲੱਭਣੀ ਬਹੁਤ ਔਖੀ ਹੈ। ਇੱਥੋਂ ਬੱਚਾ ਜਾਂਦਾ ਵੱਡੇ ਸੁਪਨੇ ਲੈ ਕੇ, ਮਾਂ ਪਿਓ ਵੱਡੇ ਸੁਪਨੇ ਸੋਚਦੇ ਆ।
ਹਾਂ। ਹੂੰ।
ਕਈ ਮਾਂ ਪਿਓ ਤਾਂ ਹੁਣ ਕਹਿਣਾ ਨਹੀਂ ਚਾਹੀਦਾ ਵੀ ਬੱਚਾ ਬਾਅਦ ਚ ਪਹੁੰਚਦਾ, ਡੰਡਾ ਉਹਦੇ ਪਹਿਲਾਂ ਦੇ ਦਿੰਦੇ, ਪੈਸੇ ਭੇਜ, ਪੈਸੇ ਭੇਜ, ਵਿਆਜ ਲਾਉਣਾ, ਪੈਸੇ ਭੇਜ, ਕਿਸ਼ਤ ਦੇਣੀ ਹੈ, ਪੈਸੇ ਭੇਜ, ਕੋਠੀ ਪਾਉਣੀ ਹੈ।
ਹੂੰ। ਹੂੰ।
ਬੱਚੇ ਕੋਲੇ ਕੰਮ ਹੀ ਹੈ ਨਹੀਂ, ਬੱਚਾ ਤੁਹਾਨੂੰ ਪੈਸੇ ਕਿੱਥੇ ਦੇਊਗਾ ਜੀ?
ਹੂੰ।
ਠੀਕ ਹੈ,
ਕਰਜ਼ੇ ਦੀ ਪੰਡ ਚੱਕੀ ਨਹੀਂ ਜਾ ਰਹੀ ਗੀ ਤੇ ਉਹ ਵੱਧਦੀ ਵੱਧਦੀ ਫਿਰ ਜਿਹੜੀ ਜਨਤਾ ਨੂੰ, ਯੂਥ ਨੂੰ, ਉੱਥੇ ਲੋਕਾਂ ਨੂੰ ਪੁੱਠੇ ਰਾਹ ਵੱਲ ਲੈ ਕੇ ਜਾ ਰਹੀ ਹੈ।
ਬਿਲਕੁਲ। ਬਸ ਬਈ ਉਹੀ ਤੁਹਾਡੀ ਗੱਲ ਨੂੰ ਹੀ ਮੈਂ ਕਨਕਲੂਡ ਕਰਦਾ ਕਿ ਜਿਹੜੇ ਕਰਜ਼ੇ ਹੈ ਉਹ ਪੰਜਾਬ 'ਚ ਵੀ ਲੋਕਾਂ ਨੇ ਚੱਕ ਚੱਕ ਕੇ ਉਹਨਾਂ ਪਿੱਛੇ ਫਾਹੇ ਲਏ, ਕੋਠੀਆਂ ਲੈ ਲਈਆਂ, ਵੱਡੀਆਂ ਕਾਰਾਂ ਲੈ ਲਈਆਂ, ਉਹੀ ਚੀਜ਼ਾਂ 'ਚ ਆਪਾਂ ਜਾ ਕੇ ਕੈਨੇਡਾ ਪੈ ਗਏ, ਹਨਾ, ਵੱਡੇ ਘਰ ਤੇ ਕਾਰ, ਜਾਂ ਪਿੱਛੋਂ ਇੱਥੋਂ ਸੁਪਨੇ ਵੱਡੇ ਗਏ ਵੇਖੇ, ਜਾਂ ਜਿਹੜੇ ਬੰਦੇ ਉੱਥੇ ਰਹਿੰਦੇ ਆ ਉਹਨਾਂ ਨੇ ਸੁਪਨੇ ਵੱਡੇ ਵਿਖਾਏ, ਡਾਲਰ ਪਏ, ਡਾਲਰ ਤੋੜੇ, ਡਾਲਰ ਭੇਜਤੇ, ਹਨਾ।
ਹੂੰ। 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 ਹੂੰ।
ਸੋ ਬੱਚੇ ਜਾਂ ਜਿਹੜੇ ਉਹ ਆਪਣੇ ਪਰਿਵਾਰ ਆ ਉਹਨਾਂ ਚੀਜ਼ਾਂ ਦੀ ਭੇਟ ਚੜ੍ਹ ਗਏ, ਹਨਾ।
ਹੂੰ।
ਸੋ ਮੈਂ ਵੇਖਣ ਸੁਣਨ ਵਾਲਿਆਂ ਨੂੰ ਐਂਡ 'ਚ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਜਾਣਾ ਜੀ ਸਦਕੇ ਜਾਓ, ਪਰ ਕਰਜ਼ੇ ਚੱਕ ਕੇ ਇਹਨਾਂ ਚੀਜ਼ਾਂ ਨੂੰ ਆਪਣੇ ਪਰਿਵਾਰ 'ਤੇ ਬੋਝ ਨਾ ਪਾਓ। ਜੇ ਜਾਣਾ ਤੁਹਾਨੂੰ ਕੋਈ ਨਹੀਂ, ਕੰਮ ਅੱਜ ਨਹੀਂ ਤਾਂ ਕੱਲ੍ਹ ਮਿਲ ਜੂਗਾ, ਪਰ ਇਹੋ ਜਿਹੇ ਗਲਤ ਕੰਮਾਂ 'ਚ ਨਾ ਪਾਓ, ਆਪਣੇ ਪਰਿਵਾਰ ਦਾ, ਆਪਣੇ ਮਾਂ ਪਿਓ ਦਾ ਜਿਹੜਾ ਨਾਮ ਆ ਉਹ ਖਰਾਬ ਨਾ ਕਰੋ।
ਬਿਲਕੁਲ।
ਅਤੇ ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਬਾਈ, thank you.
Thank you ਜੀ।